ये जिंदगी अपनी है लाला, किसी के खौफ से नहीं, अपने शौक से जीते।
ਵੇ ਮੈਂ ਅੱਡੀ ਨਾ ਪਤਾਸੇ ਜਾਵਾਂ ਭੋਰਦੀ, ਗੱਲ ਚਾਰੇ ਪਾਸੇ ਹੁੰਦੀ ਮੇਰੀ ਤੋਰਦੀ, ਅੱਖ ਤੱਕਦੀ ਨਾ ਕਿਸੇ ਨੂੰ ਇਹ ਘੂਰਦੀ, ਮੇਰੀ ਚੁੱਪੀ ਵੀ ਜਾਪਦੀ ਡੂੰਘੇ ਸ਼ੋਰ ਦੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਰਾਜਵੀਰ ਵੀਰ ਜੀ ਦੀ ਹਾਲਤ ਕਿੰਨੀ ਨਾਜ਼ੁਕ ਆ। ਐਕਸੀਡੈਂਟ 'ਚ ਉਹਨਾਂ ਦੇ ਕਾਫੀ ਸੱਟਾਂ ਆਈਆਂ, ਸਿਰ 'ਚ ਸੱਟ ਆਈ ਉਹਨਾਂ ਦੇ। ਤੇ ਰਾਤ ਮੈਂ ਉਹਨਾਂ ਦੀ ਜਦੋਂ ਨਿਊਜ਼ ਦੇਖੀ, ਬਹੁਤ ਹੀ ਦਿਲ ਘਬਰਾ ਰਿਹਾ ਵਾ, ਡਰ ਜਿਹਾ ਲੱਗ ਰਿਹਾ।
ਸੀਕਰੇਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਅੱਜ ਮੇਰਾ ਵੀਡੀਓ ਬਣਾਉਣ ਦਾ ਕੋਈ ਵੀ ਇਰਾਦਾ ਨਹੀਂ ਸੀ, ਉਹ ਵੀ ਖਾਸ ਕਰਕੇ Meenu SeerA ਤੇ ਬਿਲਕੁਲ ਵੀ ਨਹੀਂ। ਪਰ ਇਹਦੀਆਂ ਕੁਝ ਰੀਲਸ ਮੇਰੇ ਸਾਹਮਣੇ ਅਜਿਹੀਆਂ ਆਈਆਂ ਵੀ ਰਹਿਆ ਨਹੀਂ ਗਿਆ। ਏਡੀ ਬੇਸ਼ਰਮ ਜਨਾਨੀ, ਏਡੀ ਢੀਠ ਜਨਾਨੀ ਮੈਂ ਕਦੇ ਵੀ ਨਹੀਂ ਦੇਖੀ, ਠੀਕ ਹੈ। ਲੋਕਾਂ ਦਾ ਖਾ ਕੇ ਲੋਕਾਂ ਦੇ ਸਿਰ ਤੇ ਹੱਗੀ ਜਾ ਰਹੀ ਹੈ ਔਰ ਲੋਕਾਂ ਨੂੰ ਹੀ ਗਾਲਾਂ ਕੱਢੀ ਜਾ ਰਹੀ ਹੈ, ਉਹਨਾਂ ਨੂੰ ਕੁੱਤੇ ਦੱਸਦੀ ਪਈ ਹੈ, ਠੀਕ ਹੈ। ਆਓ ਇਹਦੀਆਂ ਰੀਲਸ ਵੀ ਦੇਖਦੇ ਹਾਂ। ਤੇ ਹਾਂ, ਮੈਡਮ ਟ੍ਰਿਪ ਲਾ ਕੇ ਆਈ ਹੈ, ਨਹੀਂ ਨਹੀਂ ਮੈਕਲੋਡਗੰਜ ਦਾ ਨਹੀਂ, ਹਸਪੀਟਲ ਦਾ ਫਿਰ ਟ੍ਰਿਪ ਲਾ ਕੇ ਆਈ ਹੈ, ਠੀਕ ਹੈ। ਉਹ ਤੋਂ ਲੋਕਾਂ ਨੂੰ ਬਕਵਾਸ ਕਰਦੀ ਪਈ ਹੈ। ਆਓ ਦੇਖਦੇ ਹਾਂ।
ਫਿਰ ਖਾਓ ਪੀਓ, ਫਿਰ ਜਾਓ ਹਸਪੀਟਲ। ਅਮਰਜੀਤ ਜੀ, ਜਦੋਂ ਤੁਹਾਡੀ ਫੈਮਿਲੀ ਚੋਂ ਕੋਈ ਜਾਊਗਾ ਨਾ, ਫਿਰ ਪੁੱਛਾਂਗੇ ਤੁਹਾਨੂੰ ਘਰ ਚੋਂ ਹਸਪੀਟਲ। ਕਿਸੇ ਨੂੰ ਇਦਾਂ ਕਹਿਣਾ ਨਹੀਂ ਚਾਹੀਦਾ ਹੁੰਦਾ।
ਸ਼ਾਬਾਸ਼ Meenu SeerA, ਸ਼ਰਮ ਤਾਂ ਨਹੀਂ ਆਉਂਦੀ ਆਡੀਅੰਸ ਨੂੰ ਇੰਨੀ ਗੱਲ ਕਹਿੰਦੇ ਆ? ਇਸੇ ਆਡੀਅੰਸ ਦਾ ਦਿੱਤਾ ਤੂੰ ਖਾਣੀ ਪਈ ਹੈ। ਆਡੀਅੰਸ ਦੀ ਗਲਤੀ ਇੰਨੀ ਹੈ, ਔਕਾਤ ਤੋਂ ਵੱਧ ਕੇ ਦੇਤਾ ਤੇ ਵੱਧ ਖਾ ਖਾ ਕੇ ਤੂੰ ਹੀ ਹਸਪੀਟਲ ਐਡਮਿਟ ਹੋਣੀ ਹੈ, ਉੱਥੇ ਜਾ ਕੇ ਤੂੰ ਹੀ ਰਹਿੰਦੀ ਹੈ, ਗਾਇਜ਼ ਵੀਰੇ ਮੈਂ ਬਿਮਾਰ ਹੋ ਗਈ, ਗਾਇਜ਼ ਵੀਰੇ ਮੈਂ ਬਿਮਾਰ ਹੋ ਗਈ। ਰੀਲਾਂ ਪਾਈ ਜਾਏਗੀ, ਵਲੋਗ ਪਾਈ ਜਾਏਗੀ, ਲੋਕਾਂ ਦਾ ਜੀਣਾ ਹਰਾਮ ਕਰ ਲੇਗੀ। ਫਿਰ ਉਹ ਤੋਂ ਹਸਪੀਟਲ ਤੋਂ ਵਾਪਸ ਆਉਂਦੀ ਹੈ, ਠੀਕ ਹੈ, ਨਹੀਂ ਨਹੀਂ ਗਾਇਜ਼ ਵੀਰੇ ਮੈਂ ਫਾਸਟ ਫੂਡ ਨਹੀਂ ਖਾਊਂਗੀ ਹੁਣ। ਹਫਤਾ ਨਹੀਂ ਪੈਂਦਾ, ਫਿਰ ਤੂੰ ਫਾਸਟ ਫੂਡ ਖਾਣਾ ਸ਼ੁਰੂ ਕਰ ਦਿੰਦੀ ਹੈ, ਠੀਕ ਹੈ। ਫਿਰ ਤੂੰ ਬਿਮਾਰ ਹੁੰਦੀ ਹੈ, ਫਿਰ ਤੂੰ ਰੀਲਾਂ ਪਾਉਂਦੀ ਹੈਗੀ ਹੈ। ਤੇ ਅਗਲੇ ਨੇ ਤਾਂ ਇਹੀ ਕਹਿਣਾ ਨਾ, ਖਾਓ ਖਾਓ, ਬਿਮਾਰ ਹੋਵੋ, ਹਸਪੀਟਲ ਜਾਓ। ਨਾਲੇ ਨਾਲੇ ਅਗਲੇ ਦੀ ਫੈਮਿਲੀ ਹਸਪੀਟਲ ਐਡਮਿਟ ਕਿਉਂ ਹੋਏਗੀ? ਡੰਗਰਾਂ ਵਾਂਗ ਖਾਣ ਦਾ ਡਿਪਾਰਟਮੈਂਟ ਤੇਰਾ ਹੈਗਾ। ਜਿੰਨਾ ਤੂੰ ਇੱਕ ਦਿਨ ਚ ਖਾਂਦੀ ਹੈ ਨਾ, ਲੋਕੀ ਹਫਤੇ 'ਚ ਨਹੀਂ ਓਨਾ ਖਾਂਦੇ ਹੈਗੇ। ਬਕਵਾਸ ਕਰਨ ਲੱਗੀ ਹੋਈ ਇੱਥੇ ਵੇਖ ਕੇ, ਜਦੋਂ ਤੁਹਾਡੇ ਘਰ 'ਚੋਂ ਕੋਈ ਬਿਮਾਰ ਹੋਏਗਾ ਇਹ ਉਹ, ਅਗਲੇ ਦੇ ਘਰ 'ਚੋਂ ਕਿਉਂ ਕੋਈ ਬਿਮਾਰ ਹੋਏਗਾ?
ਕੋਈ ਸ਼ੌਕ ਨੂੰ ਨਹੀਂ ਹਸਪਤਾਲਾਂ 'ਚ ਜਾਂਦਾ, ਠੀਕ ਹੈ ਨਾ? ਕਿਸੇ ਨੂੰ ਇਦਾਂ ਇਹ ਚੀਜ਼ ਦਾ ਨਹੀਂ ਮਿਹਣਾ ਦੇਣਾ ਚਾਹੀਦਾ, ਖਾਓ ਜਾਓ ਹਸਪੀਟਲ।
ਕੀ ਕਹਿੰਦੇ ਹਨ, ਕੋਈ ਸ਼ੌਂਕ ਨੂੰ ਨਹੀਂ ਜਾਂਦਾ ਹੁੰਦਾ ਹਸਪੀਟਲ। ਨਹੀਂ ਨਹੀਂ Meenu SeerA, ਤੂੰ ਇੱਕ ਅਜਿਹੀ ਲੋਤੀ ਜਨਾਨੀ ਹੈਗੀ ਹੈ ਜਿਹੜੀ ਸ਼ੌਂਕ ਨੂੰ ਹੀ ਹਸਪੀਟਲ ਜਾ ਰਹੀ ਹੈ, ਆਪਣੇ ਖਾਣ ਪੀਣ ਦੇ ਸ਼ੌਂਕ ਕਰਕੇ। ਨਜਾਇਜ਼ ਤੁੰਨੀ ਜਾਣਾ, ਤੁੰਨੀ ਜਾਣਾ, ਤੁੰਨੀ ਜਾਣਾ, ਆਹ ਵੀ ਖਾ ਲਓ, ਉਹ ਵੀ ਖਾ ਲਓ। ਇਹ ਤੇਰਾ ਖਾਣ ਪੀਣ ਦਾ ਸ਼ੌਂਕ ਹੀ ਨਾ ਤੈਨੂੰ ਲੈ ਡੁੱਬੇਗਾ। ਤੂੰ ਸ਼ੌਂਕ ਨੂੰ ਹੀ ਹਸਪੀਟਲ ਜਾਂਦੀ ਹੈ, ਠੀਕ ਹੈ। ਕਿਸੇ ਨੂੰ ਇੱਦਾਂ ਤਾਨਾ ਮਿਹਣਾ ਨਹੀਂ ਦੇਣਾ ਚਾਹੀਦਾ। ਕਿਉਂ ਨਾ ਦਈਏ? ਆ ਕੇ ਨਾ ਫਿਰ ਪਿੱਟਿਆ ਕਰ, ਮੈਂ ਬਿਮਾਰ ਹੋ ਗਈ, ਮੈਂ ਅੱਜ ਤੋਂ ਬਾਅਦ ਫਾਸਟ ਫੂਡ ਨਹੀਂ ਖਾਊਂਗੀ। ਕਿਹੜੇ ਦਿਨ ਤੂੰ ਜ਼ੁਬਾਨ ਤੇ ਰਹੀ ਹੈ? ਕਿਹੜੇ ਵੇਲੇ ਤੂੰ ਆਪਣੀ ਜ਼ੁਬਾਨ ਇੱਕ ਮਹੀਨਾ ਵੀ ਪੁਗਾਈ ਹੈਗੀ ਹੈ? ਤੂੰ ਸ਼ੌਂਕ ਨੂੰ ਹੀ ਜਾਨੀ ਹੈ, ਸਮਝ ਗਈ? ਆਪਣੇ ਆਪ 'ਚ ਜੇ ਤੂੰ ਸੁਧਾਰ ਕੀਤਾ ਹੁੰਦਾ ਨਾ, ਫਿਰ ਤੂੰ ਬਿਮਾਰ ਹੁੰਦੀ, ਫਿਰ ਅਸੀਂ ਕਹਿ ਸਕਦੇ ਸੀ ਚੱਲ ਕੋਈ ਗੱਲ ਨਹੀਂ, ਬੰਦਾ ਕੁਦਰਤੀ ਬਿਮਾਰ ਹੋ ਗਿਆ ਹੋਣਾ। ਪਰ ਤੂੰ ਆ ਪਿੱਛੇ ਦੇਖ ਕੀ ਕੀ ਖਾਧਾ, ਮੈਂ ਲਾ ਰਹੀ ਹਾਂ ਸਾਈਡ ਤੇ।
आपके दांत बहुत अच्छे हैं। ई ਜੌਬ ਰਿਕੁਆਇਰਮੈਂਟ ਦੀਦੀ ਤੁਹਾਨੂੰ ਕਿਵੇਂ ਬੋਲ ਰਹੀ ਹੈ, ਮੈਨੂੰ ਵਧੀਆ ਨਹੀਂ ਲੱਗਦਾ। ਮੈਂ ਬਲੌਕ ਮਾਰਤੀ, ਭੌਂਕੀ ਜਾਵੇ ਹੁਣ।
ਆ ਜਿਹੜੇ ਥਰਡ ਕਲਾਸ ਲੋਕ ਇਹਨਾਂ ਨੂੰ ਕਮੈਂਟਾਂ ਦੇ ਵਿੱਚ ਨਾ ਪੰਪ ਦਿੰਦੇ ਆ, ਇਹੀ ਲੋਕ ਇਹਨਾਂ ਨੂੰ ਸਿਰੇ ਚੜਾਉਂਦੇ ਆ। ਹੁਣ ਕੀ ਕਹਿ ਰਹੀ ਹੈ? ਆਪਕੇ दांत ਬਹੁਤ बढ़िया ਹੈ। ਹਾਂ, ਦੰਦ ਤਾਂ ਉਹਦੇ ਵਧੀਆ ਹੋਣੇ ਹੀ ਹੈ, ਇਹਨਾਂ ਦੰਦਾਂ ਨਾਲ ਇੰਨਾ ਕੁਝ ਚੱਬ ਜੂ ਲੈਂਦੀ ਹੈਗੀ ਹੈ। ਮੂੰਹ ਨਹੀਂ ਇਹਦਾ ਕਦੀ ਥੱਕਿਆ ਹੈਗਾ। ਹੁਣ ਕਿਸੇ ਨੇ ਕੋਈ ਮਾੜਾ ਕਮੈਂਟ ਕੀਤਾ ਹੋਣਾ ਜਾਂ ਇਹਨੂੰ ਖਾਣ ਪੀਣ ਤੋਂ ਹੀ ਰੋਕਦੇ ਹੁੰਦੇ, ਜਦ ਕੋਈ ਇਹਨੂੰ ਹੋਰ ਕੁਝ ਨਹੀਂ ਕਹਿੰਦਾ ਹੁੰਦਾ, ਠੀਕ ਹੈ? ਤੇ ਮੈਂ ਬਲੌਕ ਮਾਰਤਾ, ਕੁੱਤਿਆਂ ਤਰ੍ਹਾਂ ਭੌਂਕੀ ਜਾ ਰਹੀ ਹੈ।
ਜਿਹੜੇ ਕੁੱਤੇ ਹੁੰਦੇ ਨਾ, ਕੁੱਤਿਆਂ ਨੂੰ ਆਦਤ ਹੁੰਦੀ ਆ ਭੌਂਕਣ ਦੀ। ਇਹਨਾਂ ਨੂੰ ਕੁੱਤਿਆਂ ਨੂੰ ਰੋਟੀ ਦੀ ਬੁਰਕੀ ਪਾ ਦੋ ਤਾਂ ਚੁੱਪ ਕਰ ਜਾਂਦੇ ਆ। ਹੁਣ ਇਹਨਾਂ ਨੂੰ ਮੈਂ ਰੋਟੀ ਦੀ ਬੁਰਕੀ ਪਾਤੀ ਬਲੌਕ ਮਾਰ ਕੇ ਇਹਨੂੰ।
Meenu SeerA, ਜਦੋਂ ਤੈਨੂੰ ਕੋਈ ਮੱਝ, ਡੰਗਰ, ਮੋਟੀ, ਖਾਣ ਸੂਰੀ ਕਹਿੰਦਾ ਹੈ, ਤੇ ਤੈਨੂੰ ਕਿੰਨਾ ਦੁੱਖ ਲੱਗਦਾ ਹੈ? ਹਾਲਾਂਕਿ ਮੈਂ ਨਹੀਂ ਤੇਰੇ ਲਈ ਕਦੀ ਇਹ ਵਰਡਸ ਯੂਜ਼ ਕੀਤੇ ਹੈਗੇ, ਠੀਕ ਹੈ? ਫਿਰ ਵੀ ਤੈਨੂੰ ਕਿੰਨਾ ਦੁੱਖ ਲੱਗਦਾ ਹੈ? ਤਾਂ ਹੁਣ ਤੂੰ ਲੋਕਾਂ ਨੂੰ ਕੀ ਕਹਿ ਰਹੀ ਹੈਗੀ ਹੈ? ਕੁੱਤੇ। ਦੱਸ, ਜਦੋਂ ਤੈਨੂੰ ਆਪ ਨੂੰ ਕਿਸੇ ਜਾਨਵਰ ਦੇ ਨਾਲ ਕੰਪੇਅਰ ਕੀਤਾ ਜਾਂਦਾ ਹੈ ਤੇ ਉਦੋਂ ਤੈਨੂੰ ਦੁੱਖ ਲੱਗਦਾ ਹੈ। ਤੇ ਹਾਲਾਂਕਿ ਅਗਲੇ ਨੇ ਸ਼ਾਇਦ ਕੋਈ ਸਹੀ ਗੱਲ ਹੀ ਲਿਖੀ ਹੋਵੇ, ਤੇਰੇ ਭਲੇ ਦੀ ਗੱਲ ਹੀ ਲਿਖੀ ਹੋਵੇ, ਠੀਕ ਹੈ? ਤੇ ਉਹ ਕਹਿ ਰਹੀ ਹੈ ਵੀ ਇਹਨਾਂ ਨੂੰ ਕੁੱਤੇ ਹੁੰਦੇ ਲੋਕ ਜੇ ਬੁਰਕੀ ਪਾ ਦੋ ਤੇ ਚੁੱਪ ਕਰ ਜਾਂਦੇ ਹੈਗੇ ਆ। ਮੈਂ ਬਲੌਕ ਮਾਰ ਕੇ ਬੁਰਕੀ ਪਾਤੀ, ਕੋਈ ਸੈਂਸ ਬਣਦੀ ਹੈ? ਬਲੌਕ ਮਾਰ ਕੇ ਬੁਰਕੀ ਪਾਤੀ, ਉਹਦੇ ਕਮੈਂਟ ਦਾ ਜਵਾਬ ਦਿੰਦੀ ਫਿਰ ਤਾਂ ਮੰਨ ਸਕਦੇ ਸੀ ਵੀ ਹਾਂ ਤੂੰ ਜਵਾਬ ਦਿੱਤਾ, ਉਹਨੂੰ ਚੁੱਪ ਕਰਾਇਆ ਹੈਗਾ। ਬਲੌਕ ਹੀ ਮਾਰਤਾ, ਅਗਲੇ ਨੂੰ ਕੋਈ ਗੱਲ ਰੱਖਣ ਦਾ ਆਪਣਾ ਹੱਕ ਹੀ ਨਹੀਂ ਦਿੱਤਾ। ਸ਼ਾਬਾਸ਼ ਤੇਰੇ, ਸ਼ਾਬਾਸ਼ Meenu SeerA, ਐਡਾ ਕੁ ਤੇਰਾ ਦਿਮਾਗ ਹੈਗਾ, ਠੀਕ ਹੈ? ਤੇ ਹੁਣ ਮੈਨੂੰ ਇੱਕ ਗੱਲ ਦੱਸ, ਤੈਨੂੰ ਕਿਹੜੀ ਬੁਰਕੀ ਪਾਈ ਏ ਜਿਹਦੇ ਨਾਲ ਤੂੰ ਚੁੱਪ ਕਰ ਜਾਵੇਂ ਜਾਂ ਤੂੰ ਆਪਣੇ ਆਪ ਨੂੰ ਸੁਧਾਰ ਲਵੇਂ? ਆ ਜਿਹੜੇ ਡਰਾਮੇ ਕਰਦੀ ਹੈਗੀ ਐ, ਇਹ ਕਰਨੇ ਬੰਦ ਕਰ ਦੇਵੇ। ਹੁਣ ਤੈਨੂੰ ਕਿਹੜੀ ਬੁਰਕੀ ਪਾਈ ਜਾਵੇ, ਦੱਸੋ, ਬੋਲੋ।
पुलिस वाले सबको अंदर कर सकते हैं, बस बाहर निकले हुए पेट को नहीं। पुलिस वाले।
ਕਿਸੇ ਦੇ ਪੇਟ ਨੂੰ ਅੰਦਰ ਕਰਨਾ ਪੁਲਿਸ ਵਾਲਿਆਂ ਦਾ ਕੰਮ ਨਹੀਂ ਹੈਗਾ। ਕਈ ਤਾਂ ਪੁਲਿਸ ਵਾਲਿਆਂ ਦੀ ਐਡੀ ਐਡੀ ਗੋਗੜਾਂ ਨਿਕਲੀਆਂ ਹੁੰਦੀਆਂ। ਪੇਟ ਨੂੰ ਅੰਦਰ ਕਰਨਾ ਤੇਰੇ ਆਪਣੇ ਹੱਥ 'ਚ ਹੈ। ਤੂੰ ਕਦੀ ਐਕਸਰਸਾਈਜ਼ ਕੀਤੀ, ਕਦੀ ਤੂੰ ਡਾਈਟਿੰਗ ਕੀਤੀ, ਕਦੀ ਬੋਇਲਡ ਫੂਡ ਲਿਆ, ਕਦੀ ਫਾਈਬਰ ਯੁਕਤ ਭੋਜਨ ਲਿਆ, ਠੀਕ ਹੈ? ਕੀ ਖਾਣੀ ਹੈ ਸਾਰਾ ਦਿਨ? ਮੈਗੀ, ਕੁਲਚਾ, ਨਿਊਟਰੀ ਕੁਲਚਾ, ਚਿਪਸ, ਮੰਚ, ਕੀ ਕਹਿੰਦੇ ਪੀਜ਼ਾ, ਉਹ ਸੈਂਡਵਿਚ, ਆਹ ਚੀਜ਼ਾਂ ਤੂੰ ਖਾਣੀ ਹੈ, ਫਿਰ ਤੂੰ ਕਹਿੰਦੀ ਤੇਰਾ ਪੇਟ ਅੰਦਰ ਹੋ ਜੇ। ਉੱਠ ਸਵੇਰੇ, ਕਰ ਐਕਸਰਸਾਈਜ਼, ਕਰ ਤਿੰਨ ਚਾਰ ਕਿਲੋਮੀਟਰ ਦੀ ਸੈਰ, ਕਿੱਦਾਂ ਨਹੀਂ ਪੇਟ ਅੰਦਰ ਹੁੰਦਾ? ਹੱਦ ਹੁੰਦੀ ਪਈ ਹੈ। ਕੋਈ ਰੀਲ ਬਣਾਉਣ ਤੋਂ ਪਹਿਲਾਂ ਸੋਚ ਤਾਂ ਲਿਆ ਕਰੋ ਵੀ ਉਹਦਾ ਮਤਲਬ ਕੀ ਨਿਕਲੇਗਾ, ਸੈਂਸ ਬਣਦੀ ਕਿ ਨਹੀਂ ਕੋਈ ਬਣਦੀ।
ਜੀ ਤੁਸੀਂ ਫਰੀਦਕੋਟ ਕਿਹੜੀ ਜਗ੍ਹਾ ਤੋਂ? ਪਿੰਡ 'ਚ ਰਹਿੰਦੇ ਆ ਵੀਰੇ ਅਸੀਂ। ਕੋਈ ਸ਼ੌਪ।
ਹੁਣ ਤੁਸੀਂ ਆਹ ਦੇਖ ਲਓ, ਇਹਦਾ ਦਿਮਾਗ ਖਾ ਖਾ ਕੇ ਬੋਦਾ ਹੋਇਆ ਪਿਆ। ਕਿਸੇ ਨੇ ਪੁੱਛਿਆ, ਦੀਦੀ ਤੁਸੀਂ ਫਰੀਦਕੋਟ ਕਿਹੜੀ ਜਗ੍ਹਾ ਤੇ ਰਹਿੰਦੇ ਹੋ? ਪਿੰਡ 'ਚ ਰਹਿੰਦੇ ਹਾਂ। ਅਰੇ ਸਾਰੀ ਦੁਨੀਆ ਨੂੰ ਪਤਾ ਤੂੰ ਪਿੰਡ 'ਚ ਰਹਿੰਦੀ ਹੈ। ਪਿੰਡ ਦਾ ਨਾਂ ਕੀ ਹੈ? ਬੱਸ ਸਟੈਂਡ ਤੋਂ ਤੇਰਾ ਪਿੰਡ ਕਿੰਨੀ ਦੂਰ ਹੈ? ਸ਼ਾਇਦ ਕਿਸੇ ਨੇ ਤੈਨੂੰ ਕੋਈ ਗਿਫਟ ਗੁਫਟ ਦੇਣ ਆਣਾ ਹੋਵੇ, ਦੱਸ ਦੇ, ਐਵੇਂ ਤੇਰਾ ਨੁਕਸਾਨ ਹੋ ਜਾਊਗਾ। ਹੱਦ ਹੁੰਦੀ ਪਈ ਹੈ, ਪਿੰਡ 'ਚ ਰਹਿੰਦੇ ਆ। ਇਸ ਅਗਲੀ ਰੀਲ ਜਿਹੜੀ ਮੈਂ ਲਗਾਉਣ ਲੱਗੀ ਆ ਨਾ, ਉਹ ਦੇਖ ਕੇ ਮੈਨੂੰ ਇੰਨਾ ਕੁ ਵੱਟ ਚੜਿਆ ਨਾ। ਇੱਕ ਇਹ ਤੇ ਇੱਕ ਕਿਰਨਾ ਵਿਊਜ਼ ਦੀਆਂ ਇੰਨੀਆਂ ਕੁ ਭੁੱਖੀਆਂ ਹੈਗੀਆਂ, ਕੋਈ ਮੌਕਾ ਨਹੀਂ ਛੱਡਦੀਆਂ ਵਿਊਜ਼ ਲੈਣ ਦਾ, ਪਬਲਿਕ ਦੇ ਸਿੰਪਥੀ ਲੈਣ ਦਾ, ਠੀਕ ਹੈ? ਉਹ ਰੀਲ ਦੇਖੋ ਪਹਿਲਾਂ, ਫਿਰ ਗੱਲ ਕਰਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਰਾਜਵੀਰ ਵੀਰ ਜੀ ਦੀ ਹਾਲਤ ਕਿੰਨੀ ਨਾਜ਼ੁਕ ਆ। ਐਕਸੀਡੈਂਟ 'ਚ ਉਹਨਾਂ ਦੇ ਕਾਫੀ ਸੱਟਾਂ ਆਈਆਂ, ਸਿਰ 'ਚ ਸੱਟ ਆਈ ਉਹਨਾਂ ਦੇ। ਤੇ ਰਾਤ ਮੈਂ ਉਹਨਾਂ ਦੀ ਜਦੋਂ ਨਿਊਜ਼ ਦੇਖੀ, ਬਹੁਤ ਹੀ ਦਿਲ ਘਬਰਾ ਰਿਹਾ ਵਾ, ਡਰ ਜਿਹਾ ਲੱਗ ਰਿਹਾ ਕਿ ਵੀਰ ਨੂੰ ਕੁਛ ਨਾ ਹੋਵੇ।
ਹੁਣ ਤੁਹਾਨੂੰ ਕੀ ਲੱਗ ਰਿਹਾ ਵੀ ਇਹ ਰਾਜਵੀਰ ਜਵੰਦੇ ਦੀ ਐਕਸੀਡੈਂਟ ਦੀ ਨਿਊਜ਼ ਦੇਣ ਆਈ ਹੈ? ਦੱਸੋ ਵੀ ਇਹਨੂੰ ਬਹੁਤ ਦੁੱਖ ਲੱਗਿਆ, ਇਹ ਕਹਿ ਰਹੀ ਹੈ ਮੈਨੂੰ ਰਾਤ ਦੀ ਘਬਰਾਹਟ ਹੋ ਰਹੀ ਹੈ ਜਦ ਦੀ ਮੈਂ ਨਿਊਜ਼ ਦੇਖੀ ਹੈਗੀ ਹੈ। ਠੀਕ ਹੈ, ਇੱਕ ਇੰਨੇ ਹਜੇ ਥੋੜਾ ਹੀ ਟਾਈਮ ਹੋਇਆ ਸੀ ਐਕਸੀਡੈਂਟ ਨੂੰ ਤੇ ਚਾਰ ਪੰਜ ਘੰਟੇ ਵੀ ਨਹੀਂ ਹੋਏ ਸੀ ਤੇ ਕਿਰਨਾਂ ਨੇ ਵਲੌਗ ਬਣਾ ਕੇ ਵੀ ਪਾਤਾ। ਠੀਕ ਹੈ, ਤੇ ਇਹਨੇ ਵੀ ਇਧਰੋਂ ਰੀਲਾਂ ਪਾਣੀਆਂ ਸ਼ੁਰੂ ਕਰਤੀਆਂ। ਠੀਕ ਹੈ, ਹੁਣ ਜਿਹਨੂੰ ਇਹ ਲੱਗ ਰਿਹਾ ਵੀ ਇਹਨੂੰ ਬੜਾ ਦੁੱਖ ਹੋਇਆ, ਹੁਣ ਇਹਦੀ ਅਗਲੀ ਲਾਈਨ ਸੁਣੋ।
ਅਰਦਾਸ ਕਰਦੇ ਹਾਂ ਬਾਬਾ ਜੀ ਮੂਹਰੇ। ਮੈਂ ਤਾਂ ਰਾਤ ਵੀ ਮੈਨੂੰ ਨੀਂਦ ਨਹੀਂ ਆਈ ਹੈਗੀ, ਮੇਰੇ ਇੰਨੇ ਸਟਰੋਂਗ ਇੰਜੈਕਸ਼ਨ ਲੱਗੇ ਸੀ, ਫਿਰ ਵੀ ਮੈਨੂੰ ਨੀਂਦ ਨਹੀਂ ਆਈ। ਮੈਨੂੰ ਮਤਲਬ ਵੀਰ ਦੀ ਜਦੋਂ ਪੋਸਟ ਦੇਖ ਲਈ ਨਾ, ਮੈਂ ਬਹੁਤ ਹੀ ਮਤਲਬ ਦਿਲੋਂ ਡਰ ਜਿਹਾ ਲੱਗਣ ਲੱਗ ਪਿਆ ਵੀਰ ਨੂੰ ਕੁਛ ਨਾ ਹੋਵੇ। ਬਾਬਾ ਜੀ ਮੂਹਰੇ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਮੂਹਰੇ। ਤੁਸੀਂ ਵੀ ਜਿੰਨੇ ਵੀ ਭੈਣ ਭਰਾ ਆ, ਜ਼ਰੂਰ ਵੀਰ ਲਈ ਅਰਦਾਸ ਕਰਿਓ,
ਸੁਣ ਲਿਆ ਤੁਸੀਂ? ਇੱਥੇ ਵੀ ਆਪਣਾ ਦੁੱਖੜਾ ਹੀ ਰੋ ਰਹੀ ਹੈ। ਰਾਤ ਨੂੰ ਮੈਨੂੰ ਇੰਨੇ ਸਟਰੋਂਗ ਇੰਜੈਕਸ਼ਨ ਲੱਗੇ, ਮੈਨੂੰ ਨੀਂਦ ਨਹੀਂ ਆਈ। ਆ ਬਾਂਹ ਤੇ ਦੇਖ ਲਓ ਕੈਨੂਲਾ ਲੱਗਿਆ ਹੋਇਆ। ਕੀ ਦਿਖਾਉਣ ਦਾ ਮਤਲਬ ਹੈ? ਸਿੰਪਥੀ ਲੈ ਰਹੀ ਹੈ ਨਾ। ਇੱਕ ਇਹ ਤੇ ਇੱਕ ਕਿਰਨਾ ਇੰਨੀਆਂ ਕੁ ਸ਼ਾਤਰ ਔਰਤਾਂ ਨਾ, ਇੰਨੀਆਂ ਕੁ ਸ਼ਾਤਰ ਔਰਤਾਂ ਹੈਗੀਆਂ, ਜਾਣ ਕੇ ਕਿੱਦਾਂ ਭੋਲੀਆਂ ਭੋਲੀਆਂ ਬਣ ਕੇ ਦਿਖਾਣਾ। ਉਹ ਕਿਰਨਾ ਜਾਣ ਕੇ ਨਾ ਵਰਡਸ ਗਲਤ ਬੋਲਦੀ ਰਹਿੰਦੀ ਹੈਗੀ ਏ, ਕੰਜੀਲੇਸ਼ਨ, ਡਿਸਪੈਂਸਰ, ਡਿਪਰੈਸ਼ਨ ਨੂੰ ਕਹਿੰਦੀ ਰਹਿੰਦੀ ਹੈ। ਇਹਨੂੰ ਲੱਗਦਾ ਵੀ ਲੋਕ ਕਿਸੇ ਨੂੰ ਸਮਝ ਨਹੀਂ ਆਉਂਦਾ। ਠੀਕ ਹੈ, ਸਭ ਸਮਝ ਆਉਂਦਾ ਤੁਸੀਂ ਕਿਹੜੇ ਤਰੀਕੇ ਨਾਲ ਸਿੰਪਥੀ ਲੈਣ ਦੀ ਕੋਸ਼ਿਸ਼ ਕਰ ਰਹੀਆਂ ਹੋ। ਠੀਕ ਹੈ, ਕੋਈ ਤੁਹਾਨੂੰ ਰਾਜਵੀਰ ਜਵੰਦੇ ਦੇ ਐਕਸੀਡੈਂਟ ਦਾ ਦੁੱਖ ਨਹੀਂ ਹੈਗਾ, ਤੁਸੀਂ ਸਿਰਫ ਆਪਣੇ ਵਿਊਜ਼ ਦੇ ਲਈ ਭੱਜੀਆਂ ਹੋਈਆਂ ਹੋ।
ਕਿਸੇ ਨਾ ਕਿਸੇ ਦੀ ਤਰ੍ਹਾਂ ਰੱਬ ਜ਼ਰੂਰ ਸੁਣੂਗਾ ਤੇ ਵੀਰਾ ਠੀਕ ਹੋ ਕੇ ਆਪਦੇ ਪਰਿਵਾਰ 'ਚ, ਆਪਣੀ ਫੈਮਿਲੀ 'ਚ ਆ ਜਾਏ ਤੇ ਉਵੇਂ ਹੀ ਸਾਰਿਆਂ ਨੂੰ ਹੱਸੇ ਖੇਡੇ ਸਾਰਿਆਂ 'ਚ ਉਵੇਂ ਹੀ, ਤੇ ਆਪਣੀ ਰੱਬ ਉਹਨਾਂ ਨੂੰ ਤਰੱਕੀ ਦੇਵੇ, ਗਾਂਹ ਦੀ ਗਾਂਹ ਆਪਣੇ ਹੋਰ ਵਧੀਆ ਤੋਂ ਵਧੀਆ ਗਾਣੇ ਲੈ ਕੇ ਆਉਣ ਤੇ ਸਾਨੂੰ ਐਂਟਰਟੇਨ ਕਰਨ ਤੇ ਬਾਬਾ ਜੀ ਉਹਨਾਂ ਨੂੰ ਜਲਦੀ ਠੀਕ ਕਰਨ, ਮੇਰੀ ਇਹੀ ਦਿਲੋਂ ਅਰਦਾਸ ਆ।
ਅਰੇ ਅਸੀਂ ਤਾਂ ਉਦੋਂ ਦੇ ਹੀ ਅਰਦਾਸ ਕਰਦੇ ਪਏ ਹਾਂ ਜਦ ਦੀ ਸਾਨੂੰ ਨਿਊਜ਼ ਪਤਾ ਲੱਗੀ ਹੈ, ਬਟ ਹਰ ਚੀਜ਼ ਨੂੰ ਕਮਰਸ਼ੀਅਲਾਈਜ਼ ਕਰਨਾ ਜ਼ਰੂਰੀ ਨਹੀਂ ਹੁੰਦਾ। ਠੀਕ ਹੈ, ਜੇ ਤੁਸੀਂ ਪਬਲਿਕ ਨੂੰ ਕੋਈ ਨਿਊਜ਼ ਦੇਣੀ ਹੈ, ਕੋਈ ਗੱਲ ਦੱਸਣੀ, ਕੋਈ ਆਪਣਾ ਦੁੱਖ ਪ੍ਰਗਟਾਉਣਾ ਹੈ ਤੇ ਪ੍ਰਗਟਾਓ। ਠੀਕ ਹੈ, ਕਈਆਂ ਨੇ ਦੱਸਿਆ ਹੈਗਾ, ਪਰ ਤੁਸੀਂ ਨਾਲ ਆਪਣਾ ਰੰਡੀ ਰੋਣਾ ਕਿਉਂ ਲਾ ਕੇ ਬਹਿ ਜਾਂਦੀ ਹੋ? ਬੋਲੋ। ਆ ਸਾਈਡ ਤੇ ਕੈਨੂਲਾ ਲਾ ਲਿਆ, ਵਿੱਚ ਮੈਂ ਜੀ ਸਟਰੋਂਗ ਇੰਜੈਕਸ਼ਨ ਲੱਗੇ ਆ, ਇਹ ਉਹ ਪਤਾ ਨਹੀਂ ਕੀ ਕੀ ਬੋਲੀ ਜਾਂਦੀ ਹੈ। ਠੀਕ ਹੈ, ਅਸੀਂ ਅਰਦਾਸ ਕਰਦੇ ਹਾਂ ਮਾਪਿਓ ਦਾ ਜਵਾਨ ਪੁੱਤ ਹੈ, ਜਲਦੀ ਤੋਂ ਜਲਦੀ ਠੀਕ ਹੋ ਕੇ ਆਪਣੇ ਘਰ ਪਰਿਵਾਰ ਦੇ ਵਿੱਚ ਜਾਵੇ, ਵਿਆਹਿਆ ਵਰਿਆ, ਬੱਚੇ ਹੈਗੇ ਆ, ਤੇ ਅਸੀਂ ਤਾਂ ਇਹੀ ਸਾਰਿਆਂ ਲਈ ਅਰਦਾਸ ਕਰਦੇ ਹਾਂ। ਤੇਰੇ ਲਈ ਵੀ Meenu SeerA ਅਰਦਾਸ ਇਹੀ ਕਰਦੇ ਵੀ ਤੈਨੂੰ ਸਤਬੁੱਧੀ ਆਵੇ, ਠੀਕ ਹੈ, ਵੀ ਤੂੰ ਖਾਣਾ ਘੱਟ ਕਰੇ। ਤੇ ਹੁਣ ਇਹਦਾ ਆਪਾਂ ਥੋੜਾ ਜਿਹਾ ਨਾ ਵਲੌਗ ਕੰਟੀਨਿਊ ਕਰਦੇ ਹੈਗੇ ਹਾਂ, ਜਦੋਂ ਇਹ ਹਸਪੀਟਲ ਗਈ ਹੈ, ਆਈ ਹੈ, ਉੱਥੇ ਜਾ ਕੇ ਇਹਨੇ ਕੀ ਡਰਾਮੇ ਕੀਤੇ, ਰਸਤੇ ਦੇ ਵਿੱਚ ਇਹਨੇ ਕੀ ਡਰਾਮੇ ਕੀਤੇ, ਨਾਲੇ ਤੁਹਾਨੂੰ ਪਤਾ ਲੱਗ ਜਾਊਗਾ ਆਪ ਨੂੰ ਵੀ ਇਹ ਕਿੰਨੀ ਕੁ ਅਸਲ 'ਚ ਬਿਮਾਰ ਹੈਗੀ ਹੈ ਤੇ ਕਿੰਨੇ ਡਰਾਮੇ ਕਰ ਰਹੀ ਹੈ।
ਠੀਕ ਆ ਪੁੱਤ, ਢਿੱਡ ਭਰ ਗਿਆ? ਕੀ ਚੀਜ਼ ਖਾਂਦੇ ਆ?
ਕੁਲਚਾ।
ਠੀਕ ਆ।
ਮੀਟ ਕਾ ਕੁਲਚਾ।
ਨਹੀਂ ਨਹੀਂ, ਕੁੜੇ ਸਵਾਦ ਆ।
ਨਹੀਂ ਤੂੰ ਸਾਹਮਣੇ ਖੜਾ ਵੀਡੀਓ ਬਣਾ ਰਿਹਾ ਹੈਗਾ, ਤੈਨੂੰ ਨਹੀਂ ਪਤਾ ਕੀ ਚੀਜ਼ ਖਾ ਰਹੇ ਹੈਗੇ ਆ? ਡਰਾਮੇ ਡਰਾਮੇ ਜਿੰਨੇ ਮਰਜ਼ੀ ਇਹਨਾਂ ਤੋਂ ਕਰਵਾ ਲਓ, ਖਵਾਓ ਖਵਾਓ ਬੱਚਿਆਂ ਨੂੰ ਕੁਲਚੇ ਖਵਾਓ, ਮੈਦਾ ਖਵਾਓ। ਅੱਜ ਦੇ ਮੇਰੇ ਖਿਆਲ ਨਾਲ ਦਰਾਣੀ ਦੇ ਬੱਚੇ ਹੈਗੇ ਆ। ਅੱਗੇ Meenu SeerA ਦੀ ਹਾਲਤ ਬਹੁਤੀ ਚੰਗੀ ਹੈ ਜਿਹੜਾ ਇਹਨਾਂ ਨੂੰ ਵੀ ਤਾਂ ਮੈਦਾ ਖਾਣ ਤੇ ਲਵਾ ਲਿਆ ਹੈਗਾ। ਬੱਚਿਆਂ ਨੂੰ ਨਹੀਂ ਅਕਲ ਹੈਗੀ, ਉਹ ਛੋਟੇ ਹੈਗੇ ਆ, ਤੁਹਾਨੂੰ ਤਾਂ ਅਕਲ ਹੈਗੀ ਹੈ ਵੀ ਘਰ 'ਚ ਪਹਿਲਾਂ ਦੋ ਜਣੇ ਬਿਮਾਰ ਹੋ ਕੇ ਹਟੇ ਆ, ਇਹਦਾ ਮੁੰਡਾ ਵੀ ਪਹਿਲਾਂ ਬਿਮਾਰ ਰਿਹਾ, Meenu SeerA ਵੀ ਬਿਮਾਰ ਰਹੀ ਹੈ, ਹੁਣ ਫਿਰ ਉਹ ਬਿਮਾਰ ਹੋਈ ਹੋਈ ਹੈ, ਤੇ ਉਹਨਾਂ ਤੁਸੀਂ ਬੱਚੇ ਬਿਮਾਰ ਕਰਨੇ ਹੈ? ਕੋਈ ਚੱਜ ਦੀ ਚੀਜ਼ ਆਪ ਵੀ ਖਾ ਲਓ ਤੇ ਬੱਚਿਆਂ ਨੂੰ ਵੀ ਖਵਾ ਲਓ।
ਤੇ ਤੰਦਰੁਸਤ ਹੋਵਾਂਗੇ। ਗਾਇਸ ਵੀਰੇ, ਦੋ ਤਿੰਨ ਦਿਨ ਤੋਂ ਬਲੌਗ ਨਹੀਂ ਆ ਰਹੇ ਸੀ, ਮੇਰੀ ਤਬੀਅਤ ਖਰਾਬ ਸੀਗੀ। ਕੱਲ ਵੀ ਅਸੀਂ ਆਏ ਹਸਪੀਟਲ ਤੋਂ ਆਏ, ਡ੍ਰਿਪ ਲੱਗੀ ਹੈ, ਜਾਣਾ ਫੇਰ ਤੇ।
ਦੋ ਦਿਨਾਂ ਤੋਂ ਵਲੋਗ ਨਹੀਂ ਆ ਰਹੇ। ਹਾਂ, Meenu SeerA ਫਰਮ ਨੂੰ ਬਹੁਤ ਘਾਟਾ ਪੈ ਗਿਆ ਹੋਣਾ ਨਾ, ਉਹ ਦੱਸਣ ਆਈ ਹੈਗੀ ਹੈ ਮੇਰੀ ਤਬੀਅਤ ਖਰਾਬ ਸੀ। ਨਵੀਂ ਕੋਈ ਗੱਲ ਦੱਸ। ਤਬੀਅਤ ਖਰਾਬ ਸੀ, ਇਹ ਤਾਂ ਹਰ ਤੀਜੇ ਚੌਥੇ ਦਿਨ ਤੇਰੀ ਤਬੀਅਤ ਖਰਾਬ ਹੋਈ ਰਹਿੰਦੀ ਹੈ।
ਤਿੰਨ ਦਿਨ ਮੈਂ ਉੱਥੇ ਹੀ ਸੀਗੀ ਤੇ ਪਰਸੋਂ ਚੌਥੇ ਰਾਤ ਦਾ ਮੇਰੇ ਦਰਦ ਹੋ ਰਿਹਾ ਬਹੁਤ ਜ਼ਿਆਦਾ ਪੱਥਰੀਆਂ ਦਾ, ਤੇ ਪੱਥਰੀ ਕਰਕੇ ਬਹੁਤ ਜ਼ਿਆਦਾ ਤਕਲੀਫ 'ਚ ਸੀ ਮੈਂ। ਤੇ ਡਾਕਟਰ ਨੇ ਕਿਹਾ ਬਸ ਰੋਟੀ ਖਾਧੀ ਨਹੀਂ ਤਿੰਨ ਦਿਨ ਹੋ ਗਏ, ਖਿਚੜੀ ਤੇ ਨਾਰੀਅਲ ਪਾਣੀ। ਹੁਣ ਮੈਂ ਖਿਚੜੀ।
ਅੱਛਾ, ਇਹ ਗੱਲ ਦੱਸਣ ਆਈ ਹੈ ਵੀ ਤਿੰਨ ਦਿਨਾਂ ਤੋਂ ਰੋਟੀ ਨਹੀਂ ਖਾਧੀ, ਖਿਚੜੀ ਤੇ ਨਾਰੀਅਲ ਪਾਣੀ। ਪਹਿਲਾਂ ਵੀ ਤੂੰ ਕਿਹੜਾ ਬਾਹਲੀ ਰੋਟੀ ਖਾਣੀ ਹੈ? Burger, Maggi, noodle, pizza, pasta, ਪਤਾ ਨਹੀਂ ਕੀ ਕੀ ਖਾਣੀ ਰਹਿੰਦੀ ਹੈ। ਹੋਰ ਬਹੁਤ ਦਰਦ ਹੋਈ ਜੀ, ਕੱਲ ਰਾਤ ਵੀ ਮੈਂ ਉੱਥੇ ਸੀ, ਹੁਣ ਵੀ ਉੱਥੇ ਜਾ ਰਹੀ ਹਾਂ। ਅੱਛਾ, ਜਦੋਂ ਤੇਰੇ ਦਰਦ ਹੋ ਰਹੀ ਸੀ, ਇਹ ਤਾਂ ਹੋ ਨਹੀਂ ਸਕਦਾ ਜਦੋਂ ਤੇਰੇ ਇੰਨੀ ਦਰਦ ਹੋਈ ਹੋਵੇ ਤੂੰ ਵਲੋਗ ਨਾ ਬਣਾਇਆ ਹੋਵੇ, ਕੈਮਰਾ ਨਾ ਔਨ ਕੀਤਾ ਹੋਵੇ। ਇਹ ਕਿੱਦਾਂ ਹੋ ਗਿਆ? ਇਹ ਥੋੜੀ ਜਿਹੀ ਸਰਪ੍ਰਾਈਜ਼ਿੰਗ ਗੱਲ ਹੈਗੀ ਹੈ ਸਾਡੇ ਲਈ।
ਗਾਇਸ, ਸਾਡੀ ਅਲਮਾਰੀ ਦੀ ਗਵਾਚ ਗਈ ਚਾਬੀ ਤੇ ਹੁਣ ਔਖਾ ਹੋ ਗਿਆ ਜਾਣਾ ਡਾਕਟਰ ਕੋਲੇ। ਪੈਸੇ ਵੀ ਅਲਮਾਰੀ 'ਚ ਆ, ਹੁਣ ਅਲਮਾਰੀ ਦੀ ਚਾਬੀ ਨਹੀਂ ਲੱਭਦੀ ਪਈ। ਕਿੱਥੇ ਸੁੱਟ ਕਿੱਥੇ ਦਿੱਤੀ ਤੁਸੀਂ? ਹੈਂ, ਹੱਸਦੇ ਹੋ। ਚਾਬੀ ਗਵਾ ਤੀ ਉਹਨਾਂ ਨੇ ਅਲਮਾਰੀ ਦੀ ਤੇ ਚਾਬੀ ਗਵਾ।
ਉੱਦਾਂ ਇਹ ਬਿਮਾਰ ਹੈ ਤੇ ਉੱਦਾਂ ਇਹ ਨਿੱਕੀ ਨਿੱਕੀ ਚੀਜ਼ ਦਾ ਵਲੋਗ ਬਣਾ ਕੇ ਦੱਸ ਰਹੀ ਹੈਗੀ ਹੈ। ਆਹ ਨਾਰਮਲ ਬੰਦੇ ਦੀ ਬਾਂਹ ਇਦਾਂ ਦਸ ਮਿੰਟ ਸਿੱਧੀ ਰਵੇ ਨਾ ਤੇ ਦਰਦ ਹੋ ਜਾਏਗੀ, ਤੇ ਤੂੰ ਬਿਮਾਰ ਹੋ ਕੇ ਕਿਸ ਤਰ੍ਹਾਂ ਇਹ ਕੈਮਰਾ ਫੜ ਰਹੀ ਹੈ, ਸੈਲਫੀ ਸਟਿਕ ਕਿੱਦਾਂ ਹੋਲਡ ਕਰ ਰਹੀ ਹੈ, ਦੱਸ ਮੈਨੂੰ। ਜੇ ਤੂੰ ਇੰਨੀ ਬਿਮਾਰ ਹੈ, ਤਿੰਨ ਦਿਨਾਂ ਤੋਂ ਤੇਰੇ ਦਰਦ ਹੋ ਰਹੀ ਹੈ, ਦਰਦ ਨਾਲ ਤਾਂ ਵੈਸੇ ਬੰਦੇ ਦਾ ਸਰੀਰ ਨੁੱਚੜ ਜਾਂਦਾ ਹੈ, ਪੱਥਰੀ ਦੀ ਦਰਦ ਇੰਨੀ ਗੰਦੀ ਹੁੰਦੀ ਹੈ, ਕਿਉਂਕਿ ਮੇਰੇ ਵੀ ਦੋ ਵਾਰ ਪੱਥਰੀ ਦਰਦ ਹੋ ਚੁੱਕੀ ਹੈ, ਮੈਨੂੰ ਪਤਾ ਹੈ ਦਰਦ ਕਿੰਨੀ ਭੈੜੀ ਹੈਗੀ ਹੈ, ਨਹੀਂ ਸਹਾਰ ਹੁੰਦੀ ਹੈਗੀ, ਠੀਕ ਹੈ। ਨਾਲੇ ਆਹ ਕੀ ਹੁਣ ਬਕਵਾਸ ਕਰੀ ਜਾ ਰਹੀ ਹੈ? ਅਖਬਾਰ ਦੇ ਵਿੱਚ ਹੀ ਢੰਡੋਰਾ ਪਿਟਾ ਦੇ, ਅਖਬਾਰ ਦੇ ਵਿੱਚ ਨਿਊਜ਼ ਲਵਾ ਦੇ ਵੀ ਤੁਹਾਡੀ ਅਲਮਾਰੀ ਦੀ ਚਾਬੀ ਗੁੰਮ ਗਈ ਹੈ ਤੇ ਉਹਦੇ ਵਿੱਚ ਪੈਸੇ ਸੀ। ਫਿਰ ਕਹਿਣਗੇ ਸਾਡੇ ਘਰ ਚੋਰੀ ਹੋ ਗਈ, ਸਾਡਾ ਇਹ ਨੁਕਸਾਨ ਹੋ ਗਿਆ। ਫਿਰ ਆ ਜਾਣਗੇ ਆਡੀਅੰਸ ਕੋ ਨੁਕਸਾਨ ਦੀ ਭਰਪਾਈ ਕਰਨ ਲਈ। ਆਹ ਚੀਜ਼ਾਂ ਦੱਸਣ ਵਾਲੀਆਂ ਹੁੰਦੀਆਂ ਵਲੋਗਾਂ ਦੇ ਵਿੱਚ? ਕੋਈ ਅਕਲ ਮੱਤ, ਕੋਈ ਸੈਂਸ ਹੈਗੀ ਹੈ ਵੀ ਕਿਹੜੀ ਗੱਲ ਕਿੱਥੇ ਕਰਨ ਵਾਲੀ, ਕਿਹੜੀ ਨਹੀਂ? ਅਲਮਾਰੀ ਦੀ ਚਾਬੀ ਗੁਆਚ ਗਈ ਜੀ, ਉਹਦੇ 'ਚ ਪੈਸੇ ਸੀ।
ਜੀ ਗਾਇਸ, ਆਪਾਂ ਚੱਲੇ ਆਂ ਜੀ ਡਾਕਟਰ ਕੋਲੇ ਦਵਾਈ ਲੈਣ ਹਸਪੀਟਲ, ਤੇ ਆ ਵੀ ਲਵਾਉਣੀ ਆ ਜਿਹੜੀ ਲਾਈ ਆ। ਆ ਚੱਕ ਲਈ, ਇਹ ਵੀ ਲਵਾਉਣੀ ਆ। ਕਲੌਟ ਜੰਮ ਜਾਂਦੇ, ਭੀੜ ਬਹੁਤ ਆਊਗੀ ਜਦੋਂ ਲਾਉਣਗੇ, ਨਾ ਪੰਗੇ ਲੈ।
ਹਾਂ ਹੋਈ ਜੋ ਮੰਮੀ ਰੋਣਗੇ ਚੀਜ਼।
ਆ ਦੇ ਲੈ ਮੂੰਹ ਕਿੱਦਾਂ ਕਰਦਾ।
ਨਹੀਂ, ਤੂੰ ਇੱਕ ਗੱਲ ਨੂੰ ਇੱਕ ਵਲੋਗ ਦੇ ਵਿੱਚ ਕਿੰਨੀ ਵਾਰ ਦੱਸੇਂਗੀ? ਪਹਿਲਾਂ ਵੀ ਤੂੰ ਦੱਸ ਕੇ ਹਟੀ ਹੈ ਨਾ ਅਸੀਂ ਚੱਲੇ ਆ ਹਸਪੀਟਲ, ਹੁਣ ਫਿਰ ਕਿਉਂ ਦੱਸ ਰਹੀ ਹੈ? ਨਾਲੇ ਆ ਕੀ ਕਹਿ ਰਹੀ ਹੈ, ਆ ਵੀ ਲਵਾਣੀ ਹੈ। ਇਹਨੂੰ ਕਹਿੰਦੇ ਕੀ ਹੈ, ਇਹ ਤਾਂ ਤੈਨੂੰ ਪਤਾ ਨਹੀਂ ਹੋਣਾ। ਕੈਨੂਲਾ ਕਹਿੰਦੇ ਆ। ਆ ਬੜੀ ਦਰਦ ਹੋ ਰਹੀ ਹੈ, ਆ ਡਰਾਮੇ ਕੀ ਕਰ ਰਹੀ ਹੈ, ਆ ਲੱਛਣ ਕੀ ਕਰ ਰਹੀ ਹੈਗੀ ਹੈ? ਠੀਕ ਹੈ, ਕਲੋਟ ਜੰਮ ਜਾਂਦੇ ਹੈ, ਨਾਲ ਆਵਾਜ਼ਾਂ ਜਿਹੀਆਂ ਕਿਹੜੀਆਂ ਕੱਢੀ ਜਾ ਰਹੀ ਹੈ, ਦੱਸ। ਇਹ ਜਿਹੜੇ ਲੱਛਣ ਹੈ ਨਾ, ਕੁੜੀਆਂ ਚਿੜੀਆਂ ਤੇ ਚੰਗੇ ਲੱਗਦੇ ਹੈਗੇ ਆ, ਤੇਰੇ ਮੇਰੀ ਏਜ ਦੀਆਂ ਜਨਾਨੀਆਂ ਤੇ ਨਹੀਂ ਚੰਗੇ ਲੱਗਦੇ ਹੈਗੇ, ਸਮਝ ਗਈ? ਤੈਨੂੰ ਕੀ ਲੱਗਦਾ ਤੂੰ ਆ ਚੀਜ਼ਾਂ ਕਰੇਂਗੀ, ਤੂੰ ਬਾਹਲੀ ਕਿਊਟ ਲੱਗੇਂਗੀ, ਤੇਰੇ ਤੇ ਆਡੀਅੰਸ ਨੂੰ ਜ਼ਿਆਦਾ ਤਰਸ ਆਏਗਾ? ਇਹ ਹਰਕਤਾਂ ਨਾ ਕਰਿਆ ਕਰੋ, ਆਪਣੀ ਉਮਰ ਦੇ ਹਿਸਾਬ ਨਾਲ ਹਰਕਤਾਂ ਕਰੀਦੀ ਹੁੰਦੀਆਂ।
ਹੁੰਦੀ ਬਾਹਲੀ ਜ਼ਿਆਦਾ।
ਬਹੁਤ ਹੋਊਗੀ। ਹਾਂ, ਤਾਂ ਕੋਈ ਨਹੀਂ। ਗਾਇਸ ਵੀਰੇ, ਲੈ ਕੇ ਆਂਦੇ ਗੱਡੀ ਤੇ ਆਪਾਂ ਚੱਲੇ ਆ ਸ਼ਹਿਰ।
ਹਸਪੀਟਲ। ਲੋ ਜੀ, ਆਪਾਂ ਚੱਲੇ।
ਲੋ ਜੀ, ਹੁਣ ਤੀਜੀ ਵਾਰੀ ਸੁਣ ਲਓ, ਅਸੀਂ ਚੱਲੇ ਹਾਂ ਹਸਪੀਟਲ। ਮੈਡਮ ਨੇ ਇੱਕ ਇੱਕ ਪੁਆਇੰਟ ਸ਼ੂਟ ਕੀਤਾ ਹੈ, ਘਰੋਂ ਬਾਹਰ ਨਿਕਲਣ ਦਾ, ਗੱਡੀ ਦੇ ਵਿੱਚ ਬੈਠਣ ਦਾ। ਇਹ ਪਤਾ ਨਹੀਂ ਕਿੰਨੀ ਕੁ ਵੱਡੀ ਸੈਲੀਬ੍ਰਿਟੀ ਹੈ। ਇਹ ਆਪਣੇ ਆਪ ਨੂੰ ਸਮਝਦੀ ਕੀ ਹੈ ਯਾਰ? ਬੰਦਾ ਆਪਣੇ ਆਪ ਨਾਲ ਤਾਂ ਨਹੀਂ ਝੂਠ ਬੋਲ ਸਕਦਾ, ਖੁਦ ਨੂੰ ਤਾਂ ਪਤਾ ਹੁੰਦਾ ਹੁੰਦਾ ਨਾ ਵੀ ਮੇਰੀ ਔਕਾਤ ਕਿੰਨੀ ਕੁ ਹੈ, ਮੈਂ ਉਸ ਤੋਂ ਬਾਹਰ ਨਾ ਜਾਵਾਂ। ਇੱਕ ਇੱਕ ਚੀਜ਼ ਸ਼ੂਟ ਕਰਕੇ ਦਿਖਾ ਰਹੀ ਹੈ। ਅੱਗੇ ਤੁਸੀਂ ਦੇਖੋਗੇ, ਇਹ ਗੱਡੀ ਦੇ ਵਿੱਚ ਬੈਠੀ ਹੈ, ਇਹਨੇ ਕੈਮਰਾ ਸੈੱਟ ਕੀਤਾ ਹੈ, ਵਲੌਗ ਸ਼ੂਟ ਕਰ ਰਹੀ ਹੈ, ਬਲੂਟੁੱਥ ਲਾਏ ਹੈ, ਬੈਠ ਕੇ ਨਾਰੀਅਲ ਪਾਣੀ ਪੀਤਾ ਜਾ ਰਿਹਾ ਹੈ। ਇਹ ਬਿਮਾਰ ਬੰਦੇ ਦੀਆਂ ਹਰਕਤਾਂ ਹੈ, ਠੀਕ ਹੈ? ਇਹ ਬਿਮਾਰ ਹੈ, ਇਹ ਅੱਜ ਦੇ ਸੈਲੀਬ੍ਰਿਟੀ ਹੈ। ਇੱਦਾਂ ਦਾ ਜਿਹੜੇ ਵੱਡੇ ਸੈਲੀਬ੍ਰਿਟੀ ਹੈ, ਅਮਿਤਾਭ ਬੱਚਨ, ਸਲਮਾਨ ਖਾਨ, ਠੀਕ ਹੈ, ਹੋਰ ਵੀ ਜਿੰਨੇ ਹੈ, ਜੈਕਲਿਨ ਜੁਕਲਿਨ, ਇੱਦਾਂ ਦੀ ਹਰਕਤਾਂ ਤਾਂ ਉਹ ਵੀ ਨਹੀਂ ਕਰਦੇ, ਉਹ ਜਿਹੜੇ ਐਕਚੁਅਲ ਚ ਸੈਲੀਬ੍ਰਿਟੀ ਹੈ। ਤੇ ਇਹ ਦੇਖੋ, ਫੇਕ ਸੈਲੀਬ੍ਰਿਟੀ।
ਅੰਕਲ ਜੀ, ਰਾਤ ਚਾਬੀ ਤਾਂ ਨਹੀਂ ਰਹਿ ਗਈ? ਬਾਰੀ ਖੋਲੀ, ਬਾਰੀ, ਸੀਸਾ। ਉਹ ਰਾਤ ਚਾਹ ਲੈ ਕੇ ਗਏ, ਚਾਬੀ ਤਾਂ ਨਹੀਂ ਇੱਥੇ ਦੋ? ਰਾਤ ਮੈਂ ਚਾਹ ਲੈ ਕੇ ਗਿਆ ਸੀ ਨਾ ਤਿੰਨ ਕੱਪ, ਉਹ ਚਾਬੀ ਤਾਂ ਨਹੀਂ ਰਹਿ ਗਈ?
ਚਾਬੀ ਤਾਂ ਨਹੀਂ ਰਹਿ ਗਈ? ਚਾਬੀ ਤਾਂ ਨਹੀਂ ਰਹਿ ਗਈ?
ਦੋ ਚਾਬੀਆਂ, ਇੱਕ ਛੱਲਾ ਉਹਦੇ ਚ।
नहीं नहीं, चाबी होती तो मैं रख लेता, क्या बंदा की होती।
ਨਹੀਂ ਆ ਯਾਰ,
कहीं गिर गई अलमारी की थी।
कोई किसी कोई भी और कहीं गिर गई हो मेरी दुकान तो कोई भी कोई भी।
ਮੈਂ ਰਾਤ ਨਾ ਇੱਕ ਤੇਰੇ ਕੋਲੇ ਤੇ ਇੱਕ ਉਹਦੇ ਕੋਲੇ ਆਇਆ।
अरे एक बंदा पर्स भूल गया, दो दिन बाद उसको याद आया।
ਉਹ ਮੈਂ ਕਿਹਾ ਵੀ ਸ਼ਾਇਦ ਕੀ ਹੈ।
हमको अलमारी का तोड़ना पड़ेगा, लॉकर मिल नहीं रही।
हाँ, तोड़ना पड़ेगा। और कहीं तुमने दिखा दी है मेरी दुकान तो मैं तो रख लेता।
हमने जहाँ जहाँ।
ਸੀਸਾ ਖਾਲੀ, ਸੀਸਾ, ਸ਼ੀਸ਼ਾ ਨਹੀਂ, ਸੀਸਾ। ਚਲੋ ਆਪਾਂ ਇਹ ਗੱਲਾਂ ਤੇ ਨਹੀਂ ਜਾਂਦੇ, ਮੇਬੀ ਇਹਨਾਂ ਦੇ ਇਦਾਂ ਹੀ ਬੋਲਦੇ ਹੁਣ ਸੀਸਾ, ਠੀਕ ਹੈ। ਹੁਣ ਉਹਨੂੰ ਪੁੱਛਦੇ ਪਏ ਆ, ਰਾਤ ਇੱਥੇ ਕੋਈ ਚਾਬੀ ਤਾਂ ਨਹੀਂ ਰਹਿ ਗਈ? ਇਹ ਰਾਤ ਜਦੋਂ ਡ੍ਰਿਪ ਵਗੈਰਾ ਲਵਾਉਣ ਆਏ ਹੋਣੇ ਆ ਤੇ ਉੱਥੋਂ ਚਾਹ ਚੁ ਪੀਤੀ ਹੋਣੀ ਹੈ, ਚਾਹ ਲਈ ਹੋਣੀ ਹੈ, ਤੇ ਉਹਨੂੰ ਪੁੱਛਦੇ ਪਏ। ਚਲੋ ਠੀਕ ਹੈ, ਤੁਸੀਂ ਪੁੱਛ ਲਓ ਚਾਬੀ ਹੈ ਜਾਂ ਨਹੀਂ ਹੈ। ਉਹਨੂੰ ਇਹ ਕਿਉਂ ਦੱਸਦੇ ਪਏ ਹੋ ਵੀ ਅਲਮਾਰੀ ਦੀ ਚਾਬੀ ਸੀ? ਠੀਕ ਹੈ, ਘਰੇ ਤੋਂ ਪਹਿਲਾਂ ਦੱਸ ਕੇ ਆਈ ਆ ਵੀ ਅਲਮਾਰੀ ਦੇ ਵਿੱਚ ਪੈਸੇ ਸੀ, ਹੁਣ ਇਹਨੂੰ ਆ ਕੇ ਦੱਸਦੇ ਪਈ ਹੈ ਅਲਮਾਰੀ ਦੀ ਚਾਬੀ ਸੀ, ਨਹੀਂ ਤੇ ਲੋਕਰ ਤੋੜਨਾ ਪਏਗਾ। ਡੰਗਰ ਹੈ ਡੰਗਰ।
ਹਾਂਜੀ ਗਾਇਸ ਵੀਰੇ, ਕੀ ਹਾਲ ਚਾਲ ਹੈ? ਇਹਨਾਂ ਦੇ ਪਥਰੀਆਂ ਦਾ ਦਰਦ ਹੋ ਰਿਹਾ ਜੀ ਪਰਸੋਂ ਦਾ, ਪਰਸੋਂ ਤੜਕੇ ਦਾ ਹੋ ਰਿਹਾ। ਬੜੇ ਡਾਕਟਰਾਂ ਨੇ ਬੋਤਲਾਂ ਹੋਰਾਂ ਨੇ ਵੀ ਲਾਤੀਆਂ ਸੀ, ਨਹੀਂ ਆਰਾਮ ਆਇਆ। ਕੱਲ੍ਹ ਇਹ ਡਾਕਟਰ ਬਾਈ ਦਾ ਨਾਂ
ਤੇ ਹੁਣ ਸੀਰਾ ਦਾ ਬੁਲੇਟਿਨ ਵੀ ਸੁਣ ਲਓ। ਇਹਨਾਂ ਦੇ ਹੋ ਰਹੇ ਆ ਪੱਥਰੀਆਂ ਦਾ ਦਰਦ, ਇਹਨਾਂ ਦੇ ਹੋ ਰਿਹਾ ਪੱਥਰੀਆਂ ਦਾ ਦਰਦ। ਦੇਖੋ ਕਿੰਨੀ ਇੱਜ਼ਤ ਦਿੱਤੀ ਜਾ ਰਹੀ ਹੈ। ਤਿੰਨ ਵਾਰ ਪਹਿਲਾਂ ਉਹ ਵਲੋਗ ਦੇ ਵਿੱਚ ਦੱਸ ਚੁੱਕੀ ਹੈ ਵੀ ਮੇਰੇ ਦੋ ਤਿੰਨ ਦਿਨਾਂ ਤੋਂ ਪੱਥਰੀਆਂ ਦਾ ਦਰਦ ਹੋ ਰਿਹਾ, ਹੁਣ ਇਹ ਦੱਸ ਰਿਹਾ, ਠੀਕ ਹੈ। ਕੀ ਚੱਕਰ ਹੈ? ਇੱਕ ਖਬਰ ਨੂੰ ਕਿੰਨੀ ਵਾਰ ਸੁਣਾਓਗੇ ਤੁਸੀਂ? ਠੀਕ ਹੈ। ਹੁਣ ਇੱਥੇ ਤੁਸੀਂ ਨੋਟ ਕੀਤਾ Meenu SeerA ਦਾ ਪੇਟ, ਇੱਕ ਨਾਰਮਲ ਇਸ ਏਜ ਦੀ ਲੇਡੀ ਦਾ ਪੇਟ ਇਸ ਤਰ੍ਹਾਂ ਹੁੰਦਾ? ਇਹਨੂੰ ਓਵਰ ਫੈਟ ਨਹੀਂ ਕਵਾਂਗੇ, ਡਿਸੀਜ਼ ਨਹੀਂ ਕਵਾਂਗੇ ਇੱਕ ਤਰ੍ਹਾਂ ਦੀ, ਤਾਂ ਹੋਰ ਕੀ ਕਵਾਂਗੇ? ਓਬੇਸਿਟੀ ਵੀ ਇੱਕ ਬਿਮਾਰੀ ਹੈ ਨਾ, ਔਰ ਇਹਦੇ ਨੈਚੁਰਲ ਨਹੀਂ ਹੈ ਚੀਜ਼, ਠੀਕ ਹੈ। ਇਹਨੂੰ ਜੀਨਸ ਦੇ ਵਿੱਚੋਂ ਨਹੀਂ ਮਿਲੀ ਹੈਗੀ, ਇਹ ਇਹਨੇ ਆਪ ਖਾ ਖਾ ਕੇ ਖਾ ਖਾ ਕੇ ਆਪਣੀ ਇਹ ਹਾਲਤ ਕੀਤੀ ਹੈ। ਇੰਨਾ ਪੇਟ ਤਾਂ ਕਿਸੇ ਲੇਡੀ ਦਾ ਉਦੋਂ ਨਹੀਂ ਹੁੰਦਾ ਜਦੋਂ ਉਹਨੇ ਟਵਿੰਸ ਬੱਚੇ ਜੰਮਣੇ ਹੁੰਦੇ ਆ, ਜਿਹੜਾ ਇਹਨੇ ਖਾ ਖਾ ਕੇ ਕੀਤਾ ਪਿਆ। ਇਹ ਮਜ਼ਾਕ ਵਾਲੀ ਗੱਲ ਨਹੀਂ ਹੈ, ਸੀਰੀਅਸ ਗੱਲ ਹੈਗੀ ਹੈ। ਇਹਨੂੰ ਆਪਣੀ ਹੈਲਥ ਵੱਲ ਧਿਆਨ ਦੇਣਾ ਚਾਹੀਦਾ ਹੈ, ਠੀਕ ਹੈ। ਉਹ ਐਸ ਟੂ ਆਰ ਟੂ ਵੀ ਇਹਨੂੰ ਕਿੰਨੀ ਵਾਰ ਸਮਝਾ ਚੁੱਕੀ ਹੈ, ਠੀਕ ਹੈ। ਨਾਰਮਲੀ ਉਹ ਕਿਸੇ ਨੂੰ ਸਮਝਾਉਂਦੀ ਨਹੀਂ ਹੁੰਦੀ, ਪਰ ਫਿਰ ਵੀ ਇਹਨੂੰ ਦੋ ਤਿੰਨ ਵਾਰ ਸਮਝਾ ਚੁੱਕੀ ਹੈ, ਮੈਨੂੰ ਆਪਣੀ ਹੈਲਥ ਵੱਲ ਧਿਆਨ ਦੇ, ਆਪਣੇ ਲਈ ਨਹੀਂ ਤਾਂ ਆਪਣੇ ਬੱਚਿਆਂ ਕਰਕੇ ਦੇ। ਦੱਸੋ, ਇਹਦੇ ਪੇਟ ਵੱਲ ਦੇਖੋ ਜ਼ਰਾ।
ਹੈਗਾ ਵਿਕਰਮ ਜੀਤ ਥਾਣੇ ਦੀਪ ਹਸਪੀਟਲ 'ਚ ਫਿਰ ਕੱਲ੍ਹ ਐਡਮਿਟ ਕਰਾਇਆ।
ਕੋਟਕਪੂਰਾ ਰੋਡ ਤੇ ਥਾਣੇ ਦੇ ਸਾਹਮਣੇ। ਕੱਲ੍ਹ ਐਡਮਿਟ ਕਰਾਇਆ, ਕੱਲ੍ਹ ਇਹਨਾਂ ਨੇ ਬੋਤਲਾਂ ਟੀਕੇ ਲਾਏ, ਦਰਦ ਖੜ ਗਿਆ। ਅੱਜ ਫੇਰ ਦੁਬਾਰਾ ਲਾਈ ਜਾਂਦੇ ਆ।
ਨਹੀਂ, ਤੁਸੀਂ ਹੁਣ ਹਸਪੀਟਲ ਦੀ ਪ੍ਰਮੋਸ਼ਨ ਵੀ ਕਰ ਰਹੇ ਹੋ। ਹਸਪੀਟਲ ਦੀ ਪ੍ਰਮੋਸ਼ਨ ਦੇ ਪੈਸੇ ਲਏ ਹੈ ਜਾਂ ਇਲਾਜ ਦੇ ਵਿੱਚੋਂ ਤੁਹਾਨੂੰ ਡਿਸਕਾਊਂਟ ਦਊਗਾ? ਪੂਰਾ ਐਡਰੈਸ ਦੱਸ ਰਿਹਾ ਹੈ, ਵਿਕਰਮਜੀਤ ਡਾਕਟਰ ਥਾਣੇ ਦੇ ਸਾਹਮਣੇ, ਇਹ ਉਹ। ਇੱਦਾਂ ਕੌਣ ਦੱਸਦਾ ਹੁੰਦਾ ਹੈ ਜਿੰਨਾ ਚਿਰ ਪ੍ਰਮੋਸ਼ਨ ਨਾ ਮਿਲੀ ਹੋਵੇ? ਕੱਲ ਇਹਨਾਂ ਦੇ ਗਲੂਕੋਜ਼ ਦੀਆਂ ਬੋਤਲਾਂ ਲੱਗੀਆਂ, ਅੱਜ ਵੀ ਲੱਗ ਰਹੀਆਂ ਜੀ। ਠੀਕ ਹੈ ਜੀ, ਹੁਣ ਇਹਨਾਂ ਨੂੰ ਆਰਾਮ ਆਇਆ, ਪਹਿਲਾਂ ਆਰਾਮ ਨਹੀਂ ਆਇਆ। ਪਤਾ ਨਹੀਂ ਕੀ ਕੀ ਪਿੱਛੇ ਵੀ ਬੋਲੀ ਜਾ ਰਿਹਾ ਸੀ।
ਗਾਇਸ, ਆਪਾਂ ਚੱਲੇ ਆ ਹਸਪਤਾਲ, ਦੀਪ ਹਸਪਤਾਲ ਦਿਖਾਉਣ।
ਅਸੀਂ ਆਏ ਹਸਪਤਾਲ ਹਨਾ, ਦੀਪ ਹਸਪਤਾਲ। ਚਲੋ ਚੱਲ ਗਏ ਘਰ ਨੂੰ।
ਲਓ ਜੀ, ਫਿਰ ਕਰਨ ਲੱਗੇ ਹਸਪੀਟਲ ਦੀ ਪ੍ਰਮੋਸ਼ਨ। ਫੀਲਿੰਗਸ ਤਾਂ ਇਹਨਾਂ ਨੇ ਪੂਰੀ ਸੈਲੀਬ੍ਰਿਟੀ ਵਾਲੀ ਲਈ ਹੈਗੀ ਹੈ। ਹਸਪੀਟਲ ਐਂਟਰ ਕਰਨ ਦੀ ਵੀਡੀਓ, ਹਸਪੀਟਲ ਤੋਂ ਬਾਹਰ ਆਉਣ ਦੀ ਵੀਡੀਓ, ਚੱਲ ਕੇ ਜਾ ਰਹੀ ਹੈ ਮੈਡਮ, ਲੇਟ ਰਹੀ ਹੈਗੀ ਹੈ। ਉੱਥੇ ਜਾ ਕੇ ਹਸਪੀਟਲ ਦੇ ਵਿੱਚ ਇਹਨਾਂ ਨੇ ਰੀਲਾਂ ਫਿਰ ਬਣਾਈਆਂ। ਲਾਸਟ ਟਾਈਮ ਇਹਦੀ ਇੰਨੀ ਟ੍ਰੋਲਿੰਗ ਹੋਈ ਹਸਪੀਟਲ ਦੇ ਵਿੱਚ ਰੀਲਾਂ ਬਣਾਉਣ ਕਰਕੇ, ਇਹ ਫਿਰ ਨਹੀਂ ਹਟੀ, ਫਿਰ ਇਹਨੇ ਰੀਲਾਂ ਪਾਈਆਂ ਜਾ ਕੇ। ਆ ਸਾਈਡ ਤੇ ਮੈਂ ਚਲਾ ਦਿੰਦੀ ਹੈਗੀ। ਆਹ ਤਾਂ ਇਹਨਾਂ ਦੇ ਹਾਲ ਹੈ। ਜੇ ਤੁਸੀਂ ਆਪਣੇ ਕੰਮਾਂ ਤੋਂ ਨਹੀਂ ਹਟ ਸਕਦੇ, ਆਪਣੇ ਆਪ ਨੂੰ ਸੁਧਾਰ ਨਹੀਂ ਲਿਆ ਸਕਦੇ, ਤੇ ਜਿਨ੍ਹਾਂ ਨੇ ਫਿਰ ਬੋਲਣਾ, ਟਰੋਲ ਕਰਨਾ, ਉਹਨਾਂ ਤਿੰਨਾਂ ਤੇ ਫਿਰ ਉਹਨਾਂ ਨੇ ਤਾਂ ਕਰੀ ਹੀ ਜਾਣਾ ਆ। ਠੀਕ ਹੈ, ਜੇ ਤੁਸੀਂ ਚਾਹੁੰਦੇ ਹੋ ਤੁਹਾਡੀ ਟਰੋਲਿੰਗ ਨਾ ਹੋਵੇ, then ਪਹਿਲਾਂ ਆਪਣੇ ਆਪ ਨੂੰ ਤੁਸੀਂ ਸੁਧਾਰੋ। ਹੁਣ ਇੱਥੇ ਨਾ ਕਈਆਂ ਨੂੰ Meenu SeerA ਤੇ ਤਰਸ ਆ ਰਿਹਾ ਹੋਣਾ, ਹਾਏ ਵਿਚਾਰੀ ਫਿਰ ਬਿਮਾਰ ਹੋ ਗਈ, ਹਸਪੀਟਲ ਐਡਮਿਟ ਹੋਣਾ ਪਿਆ ਇਹਨੂੰ, ਇਹਦੇ ਵਿਚਾਰੀ ਦੇ ਕਿੰਨਾ ਪੱਥਰੀ ਦਾ ਦਰਦ ਹੋਇਆ ਹੋਣਾ, ਕਿੰਨੀ ਵਿਚਾਰੀ ਨੂੰ ਵੀਕਨੈਸ ਆ ਗਈ ਹੋਣੀ ਹੈ। ਇੰਨੀ ਕਿ ਇਹਨੂੰ ਵੀਕਨੈਸ ਆਈ ਹੈ, ਠੀਕ ਹੈ, ਹਸਪੀਟਲ ਤੋਂ ਡਿਸਚਾਰਜ ਹੁੰਦੇ ਹੀ ਲਾਈਵ ਹੋ ਗਈ, ਜਿਹਦੇ ਕਲਿੱਪ ਕਲਿੱਪ ਆਪਾਂ ਸ਼ੁਰੂ ਦੇ ਵਿੱਚ ਯੂਜ਼ ਕੀਤੀ ਹੈਗੀਆਂ, ਉਹ ਸਾਰੀਆਂ ਲਾਈਵ ਦੇ ਕਲਿੱਪਾਂ ਸੀ। ਤੇ ਉਸ ਤੋਂ ਬਾਅਦ ਇਹਨੂੰ ਇੰਨੀ ਵੀਕਨੈਸ ਆ ਗਈ, ਉਹ ਵੀਕਨੈਸ ਦੂਰ ਕਰਨ ਲਈ ਇਹਨੇ ਨੱਚ ਟੱਪ ਕੇ ਰੀਲਾਂ ਪਾਤੀਆਂ। ਆ ਦੇਖੋ ਜ਼ਰਾ।
ये जिंदगी अपनी है लाला, किसी के खौफ से नहीं, अपने शौक से जीते।
ਵੇ ਮੈਂ ਅੱਡੀ ਨਾ ਪਤਾਸੇ ਜਾਵਾਂ ਭੋਰਦੀ, ਗੱਲ ਚਾਰੇ ਪਾਸੇ ਹੁੰਦੀ ਮੇਰੀ ਤੋਰਦੀ, ਅੱਖ ਤੱਕਦੀ ਨਾ ਕਿਸੇ ਨੂੰ ਇਹ ਘੂਰਦੀ, ਮੇਰੀ ਚੁੱਪੀ ਵੀ ਜਾਪਦੀ ਡੂੰਘੇ ਸ਼ੋਰ ਜੀ। ਵੇ ਜਾ ਤੇਰੇ।
ਹਾਂਜੀ, ਦੇਖ ਲਈਆਂ ਕਲਿੱਪਾਂ? ਆ ਇਹ ਬਿਮਾਰ ਹੁੰਦੇ ਆ, ਆ ਇਹਨਾਂ ਨੂੰ ਵੀਕਨੈਸ ਹੁੰਦੀ ਆ, ਜਾਂ ਫਿਰ ਇਹਨਾਂ ਨੂੰ ਆ ਕਿਸੇ ਦੇ ਐਕਸੀਡੈਂਟ ਦਾ ਦੁੱਖ ਦਰਦ ਹੁੰਦਾ। ਆ ਸਾਈਡ ਤੇ ਮੈਂ ਚਲਾ ਰਹੀ ਹੈਗੀ ਆ। ਆ ਰਾਜਵੀਰ ਦੀ ਇਹਨੇ ਰੀਲ ਪਾਈ ਹੈ ਤੇ ਉਸ ਤੋਂ ਬਾਅਦ ਇਹਦੇ ਡਰਾਮੇ ਤੁਸੀਂ ਦੇਖ ਲਓ, ਠੀਕ ਹੈ ਨਾ? ਤੇ ਆ ਜਿਹੜੀਆਂ ਆ ਦੋ ਕਲਿੱਪਾਂ ਲਾਈਆਂ ਹੈਗੀਆਂ, ਆ ਰੀਲਾਂ ਲਾਈਆਂ ਹੈਗੀਆਂ, ਆ ਦਸ ਬਾਰਾਂ ਘੰਟੇ ਪਹਿਲਾਂ ਇਹਨੇ ਪਾਈਆਂ ਹੋਈਆਂ, ਸਾਰਾ ਕੁਝ ਲਗਾ ਦਿੰਨੀ ਆ। ਇਹ ਡਰਾਮੇਬਾਜ਼ ਲੋਕ ਹੈ। ਚਲੋ ਅੱਗੇ ਦੇਖਦੇ ਹਾਂ।
ਰਾਤ ਲੱਗਿਆ, ਅਮ, ਰਾਤ ਬੋਤਲਾਂ ਲੱਗੀਆਂ, ਸੁਬਾਹ ਬਸ। ਤੇ ਧੰਨਵਾਦ ਬਾਈ। ਤੇ ਕੀ ਕਿੰਨੇ ਕਿੰਨੇ ਦਿਨ ਦੀ ਦਵਾਈ ਦਿੱਤੀ ਡਾਕਟਰ ਸਾਹਿਬ ਨੇ?
ਪਰਚੀ ਤੇ ਲਿਖਿਆ।
ਤੇ ਬਸ ਹੁਣ ਕਹਿੰਦੇ ਠੀਕ ਆ, ਤੇ ਬੋਤਲ ਉਹ ਲਾਤੀ ਡ੍ਰਿਪ ਉਹਨਾਂ ਨੇ, ਕਹਿੰਦੇ ਵੀ ਬਸ ਲੱਗ ਗਏ ਜਿਹੜੇ ਇੰਜੈਕਸ਼ਨ ਲੱਗਣੇ ਸੀ। ਤੇ ਪੱਥਰੀ ਦੀ ਦਰਦ ਬਹੁਤ ਭੈੜੀ ਬਾਈ, ਮਿਹਦੇ ਚ ਇਨਫੈਕਸ਼ਨ ਸੀਗੀ, ਪੱਥਰੀ ਸੀ।
ਹੁਣ ਇੱਥੇ ਇਹ ਗੱਲਾਂ ਕਰਨੀਆਂ ਜ਼ਰੂਰੀ ਹੈ ਵੀ ਕਿੰਨੇ ਦਿਨ ਦੀ ਦਵਾਈ ਦਿੱਤੀ ਡਾਕਟਰ ਨੇ, ਉਹ ਕਹਿੰਦਾ ਪਰਚੀ ਤੇ ਲਿਖੀ ਹੋਈ ਹੈ। ਹੁਣ ਇੱਥੇ ਫਿਰ ਕਹਿ ਰਹੀ ਹੈ, ਇਸ ਕਲਿੱਪ ਤੋਂ ਪਹਿਲਾਂ ਵੀ ਇਸੇ ਵਲੌਗ 'ਚ ਦੱਸ ਚੁੱਕੀ ਹੈ ਵੀ ਰਾਤ ਵੀ ਬੋਤਲਾਂ ਲੱਗੀਆਂ, ਹੁਣ ਵੀ ਬੋਤਲਾਂ ਲੱਗੀਆਂ। ਮਤਲਬ ਆਡੀਅੰਸ ਤੋਂ ਸਿੰਪਥੀ ਲੈਣ ਲਈ ਤੁਸੀਂ ਇੱਕ ਗੱਲ ਕਿੰਨੀ ਕਿੰਨੀ ਵਾਰ ਰਿਪੀਟ ਕਰੋਗੇ, ਕਿੰਨੀ ਵਾਰ ਉਹ ਰੋ ਕੇ ਦਿਖਾਓਗੇ? ਠੀਕ, ਪੱਥਰੀ ਆਈ ਹੈ, ਮਿਹਦੇ ਦੇ ਵਿੱਚ ਇਨਫੈਕਸ਼ਨ ਹੈ, ਮਿਹਦੇ ਦੇ ਵਿੱਚ ਇਨਫੈਕਸ਼ਨ ਤਾਂ ਹੋਣੀ ਹੈ, ਠੀਕ ਹੈ, ਜਦ ਤੁਸੀਂ ਬਾਹਰ ਦਾ ਗੰਦਾ ਮੰਦਾ ਸਭ ਖਾਈ ਜਾਣਾ ਹੈਗਾ, ਕੋਈ ਸਫਾਈ ਨਹੀਂ ਦੇਖਣੀ ਕੁਝ ਵੀ।
ਤੇ ਹੁਣ ਆਪਦਾ ਪਰਹੇਜ਼ ਰੱਖਾਂਗੇ ਖਾਣ ਪੀਣ ਦਾ, ਕਿਉਂਕਿ ਵਿੱਚੋਂ ਮੈਂ ਖਾਦਾ ਤਾਂ ਕੁਛ ਨਹੀਂ।
ਐਂ ਤਾਂ ਨਹੀਂ ਜਾਂਦਾ ਐਂ ਡਰਾਈਵਰ
ਮੈਂ ਉਧਰ ਨਿਊਟਰੀ ਕੁਲਚਾ ਖਾਦਾ, ਨਿਊਟਰੀ ਕੁਲਚਾ ਨਾ ਹੋ ਗਿਆ ਉਹ ਚ, ਉਹ ਨਿਊਟਰੀ ਤਲੀ ਨਹੀਂ ਸੀ, ਨਿਊਟਰੀ ਪ੍ਰੋਟੀਨ ਵਾਲੀ, ਉਹ ਮੈਨੂੰ ਪੱਕੀ ਨਹੀਂ।
ਉਹ ਤੇ ਨਹੀਂ ਕੀਤਾ ਕੰਮ। ਤਲਿਆ ਉਹ ਤਾਂ ਖਾਣਾ ਹੀ ਨਹੀਂ।
ਨਿਊਟਰੀ ਖਾਧੀ ਸੀ, ਕੁਲਚਾ, ਨਿਊਟਰੀ ਕੁਲਚਾ। ਤੇ ਇੱਕ ਮੈਂ ਮਲਟੀ ਗ੍ਰੇਨ ਆਟਾ ਖਾਣ ਲੱਗੀ, ਹੁਣ ਉਹ ਵੀ ਨਹੀਂ ਖਾਣਾ, ਸਿੰਪਲ ਰੋਟੀ ਖਾਣੀ ਬਈ। ਆ ਕੰਨਾਂ ਨੂੰ ਹੱਥ ਲੱਗ ਗਏ, ਖਿਚੜੀ ਬਣਾ ਕੇ ਆਈ ਹਾਂ ਘਰੇ, ਖਿਚੜੀ ਖਾਵਾਂਗੇ ਜਾ ਕੇ।
ਜਲਦੀ ਆ
ਤੇ ਕੁਛ ਨਹੀਂ ਖਾਣਾ ਬਾਹਰਲਾ, ਕੰਨਾਂ ਨੂੰ ਹੱਥ ਲੱਗ ਗਏ।
ਵੇਖੋ।
ਮੈਨੂੰ ਤੈਨੂੰ ਸ਼ਰਮ ਨਹੀਂ ਆਉਂਦੀ ਆਹ ਗੱਲ ਕਹਿੰਦੇ ਹੋਇਆ ਵੀ ਹੁਣ ਗਾਂਹ ਤੋਂ ਪਰਹੇਜ਼ ਰੱਖਾਂਗੇ? ਇਹ ਗੱਲ ਤੂੰ ਕਿੰਨੀ ਵਾਰ ਕਹਿ ਚੁੱਕੀ ਹੈ ਔਰ ਤੂੰ ਕਿੰਨੀ ਵਾਰ ਇਸ ਗੱਲ ਤੋਂ ਮੁੱਕਰ ਚੁੱਕੀ ਹੈ। ਕਿੰਨੀ ਵਾਰ ਤੈਨੂੰ ਰੋਸਟਰ ਯਾਦ ਕਰਵਾਉਂਦੀ ਹੈ ਵੀ ਮੀਨੂ ਤੂੰ ਆਹ ਕਿਹਾ ਸੀ, ਤੂੰ ਹੁਣ ਫਿਰ ਖਾਣ ਲੱਗ ਗਈ। ਪਿਛਲੇ ਵਾਰ ਨਾ ਜਦੋਂ ਮੈਂ ਇੱਥੇ ਵੀਡੀਓ ਬਣਾਈ ਨਾ, ਜਦੋਂ ਇਹਨੇ ਹਸਪੀਟਲ ਤੋਂ ਡਿਸਚਾਰਜ ਹੋਣ ਤੋਂ ਬਾਅਦ ਥੋੜੇ ਦਿਨਾਂ ਬਾਅਦ ਇਹ ਸੈਂਡਵਿਚ ਖਾਦਾ ਤੇ ਆ ਕੇ ਪਤਾ ਕੀ ਕਹਿੰਦੀ ਪਈ ਸੀ? ਕੋਈ ਵੀਰੇ, ਫਿਰ ਕੀ ਹੋ ਗਿਆ, ਇੱਕ ਸੈਂਡਵਿਚ ਹੀ ਖਾਦਾ ਨਾ, ਉਹਦੇ ਨਾਲ ਕੀ ਹੋ ਜਾਂਦਾ ਹੈਗਾ? ਉਦੋਂ ਇਹ ਆ ਕੇ ਇਦਾਂ ਜਵਾਬ ਦਿੰਦੇ ਹੈਗੇ ਹੈ। ਸ਼ਰਮ ਕਰ ਲਾ ਥੋੜੀ ਜੀ। ਮੈਂ ਨਿਊਟਰੀ ਕੁਲਚਾ ਹੀ ਖਾਦਾ ਸੀ ਜੀ, ਉਹ ਮੈਨੂੰ ਪ੍ਰੋਟੀਨ ਨਹੀਂ ਪਚਿਆ ਹੈਗਾ, ਕੰਨਾਂ ਨੂੰ ਮੇਰੇ ਹੱਥ ਲੱਗੇ। ਅੱਛਾ, ਹੁਣ ਤੇਰੇ ਕੰਨਾਂ ਨੂੰ ਹੱਥ ਲੱਗੇ ਆ, ਜਦੋਂ ਪਿਛਲੀ ਵਾਰੀ ਐਡਮਿਟ ਹੋਏ ਸੀ ਉਦੋਂ ਕੰਨਾਂ ਨੂੰ ਹੱਥ ਨਹੀਂ ਲੱਗੇ ਸੀ? ਆ ਜਿਹੜਾ ਦੁੱਖ ਹੈ ਨਾ ਤੈਨੂੰ, ਦੋ ਚਾਰ ਦਿਨ ਵੀ ਨਹੀਂ ਰਹਿੰਦਾ ਹੈਗਾ, ਜਾਂ ਤੇਰੇ ਦਿਮਾਗ 'ਚ ਇਹ ਚੀਜ਼ਾਂ ਰਹਿੰਦੀਆਂ ਨਹੀਂ ਵੀ ਹਾਂ ਮੈਂ ਪਰਹੇਜ਼ ਕਰਨਾ ਹੈਗਾ। ਸਭ ਡਰਾਮੇਬਾਜ਼ੀ ਹੈ ਆ।
ਵੀਰੇ, ਪਤਾ ਨਹੀਂ ਕੀ ਹੋ ਗਿਆ ਸੀ, ਸਮਝ ਨਹੀਂ ਆਉਂਦੀ, ਬੜੀ ਦਰਦ ਹੋਈ ਮੇਰੇ। ਮੈਂ ਪਹਿਲਾਂ ਠੀਕ ਸੀਗੀ, ਮੈਂ ਨਿਊਟਰੀ ਕੁਲਚਾ ਹੀ ਖਾਧਾ ਗਈ ਸੀ, ਉਸ ਤੋਂ ਅਗਲੇ ਦਿਨ ਮੇਰੇ ਪੇਨ ਹੋਣ ਲੱਗ ਗਿਆ ਤੇ
ਪਹਿਲਾਂ ਮੈਂ ਠੀਕ ਸੀ, ਪਤਾ ਨਹੀਂ ਇੱਕਦਮ ਕੀ ਹੋ ਗਿਆ। ਉਹ ਤੇਰੇ ਗਾਇਜ਼ ਵੀਰਾਂ ਨੂੰ ਪਹਿਲਾਂ ਹੀ ਸਾਰਾ ਕੁਝ ਪਤਾ ਹੈ, ਰੋਜ਼ ਤੈਨੂੰ ਕਮੈਂਟਾਂ 'ਚ ਆ ਕੇ ਸਮਝਾਉਂਦੇ ਆ ਵੀ ਮੀਨੂ ਘੱਟ ਖਾ, ਘੱਟ ਖਾ, ਪਰ ਤੂੰ ਸੁਣਦੀ ਹੈ ਕਿਧਰੇ? ਨਹੀਂ, ਮੇਰੇ ਬੜੀ ਦਰਦ ਹੋਈ, ਮੈਂ ਕੱਲਾ ਨਿਊਟਰੀ ਕੁਲਚਾ ਖਾਦਾ ਸੀ। ਕੱਲਾ ਨਿਊਟਰੀ ਕੁਲਚਾ ਖਾਣਾ ਕੁਝ ਨਹੀਂ ਹੁੰਦਾ, ਇੱਕ ਦਿਨ ਦੇ ਵਿੱਚ ਕੁਝ ਨਹੀਂ ਹੁੰਦਾ। ਰੋਜ਼ ਜਿਹੜਾ ਤੂੰ ਇੰਨਾ ਖੇਸਵਾ ਖਾਂਦੀ ਹੈ ਨਾ, ਉਹ ਅੰਦਰ ਇਕੱਠਾ ਹੁੰਦਾ ਰਹਿੰਦਾ ਹੈ। ਇੱਕ ਨਾ ਇੱਕ ਦਿਨ ਤਾਂ ਉਹਦਾ ਇੰਪੈਕਟ ਆਊਗਾ ਨਾ, ਬੋਡੀ ਰਿਐਕਟ ਤਾਂ ਕਰੂਗੀ ਨਾ। ਫਿਰ ਕਹਿੰਦੇ ਸਾਨੂੰ ਅਨਪੜ੍ਹ ਕਿਉਂ ਕਹਿੰਦੇ ਹੋ?
ਕੁਛ ਵੀ ਨਹੀਂ ਹੁਣ ਤਾਂ ਬਾਹਰਲਾ ਸੂਟ ਕਰਦਾ ਹੈਗਾ। ਪਹਿਲਾਂ ਠੀਕ ਹੋ ਜਾਈਏ, ਫੇਰ ਖਾਇਆ ਕਰਾਂਗੇ, ਜਦੋਂ ਠੀਕ ਹੋ ਗਏ ਬਿਲਕੁਲ। ਤੇ ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤੇ
ਇਹਨੂੰ ਕਹਿੰਦੇ ਆ ਟੌਪ ਕਲਾਸ ਬੇਸ਼ਰਮ। ਗਾਇਜ਼ ਵੀਰੇ, ਬਾਹਰਲਾ ਕੁਝ ਸੂਟ ਨਹੀਂ ਕਰਦਾ ਹੈਗਾ, ਜਦੋਂ ਠੀਕ ਹੋ ਜਾਊਂਗੀ ਫਿਰ ਖਾਊਂਗੀ। ਇਹ ਨਹੀਂ ਕਹਿ ਰਹੀ ਮੈਂ ਬਾਹਰਲਾ ਨਹੀਂ ਖਾਊਂਗੀ ਜਾਂ ਹੈਲਦੀ ਡਾਈਟ ਲਿਆ ਕਰੂੰਗੀ, ਜਦੋਂ ਠੀਕ ਹੋ ਜਾਊਂਗੀ ਫਿਰ ਖਾਊਂਗੀ। ਸਿੱਧਾ ਸਿੱਧਾ ਇਹ ਕਹਿਣਾ, ਠੀਕ ਹੋਊਂਗੀ, ਬਾਹਰੋਂ ਖਾਊਂਗੀ, ਫਿਰ ਬਿਮਾਰ ਹੋਊਂਗੀ, ਫਿਰ ਆ ਕੇ ਤੁਹਾਡੇ ਮੂਹਰੇ ਰੰਡੀ ਰੋਣਾ ਰਹੂੰਗੀ, ਗਾਇਜ਼ ਵੀਰੇ ਮੈਂ ਬਿਮਾਰ ਹੋ ਗਈ, ਮੇਰੇ ਰਾਤ ਨੂੰ ਇੰਨੇ ਸਟਰੋਂਗ ਇੰਜੈਕਸ਼ਨ ਲੱਗੇ। ਪੂਰੀ ਗੱਲ ਬੋਲਿਆ ਕਰ, ਬੇਸ਼ਰਮ।
ਕੀ ਦੇ ਦਾਂ?
ਅੱਛਾ ਅੱਛਾ, ਠੀਕ ਹੋ ਗਏ, ਫੇਰ ਖਾ ਖੂ ਕੇ ਫੇਰ ਹੋਈ ਹੋਏ। ਬਾਅਦ ਚ ਫੇਰ ਠੀਕ ਹੋ ਗਏ, ਫੇਰ ਖਾ ਖੂ ਕੇ ਹੋਈ ਹੋਏ।
ਨਹੀਂ ਖਾਂਦੀ, ਨਹੀਂ ਖਾਂਦੀ ਪੁੱਤ, ਨਹੀਂ ਖਾਂਦੀ। ਦੇ ਲਓ ਡ੍ਰਿਪ ਲਾਤੀ ਅੱਜ, ਬਸ ਟ੍ਰੀਟਮੈਂਟ ਪੂਰਾ ਹੋ ਗਿਆ ਹੁਣ।
ਮੈਂ ਤਾਂ ਆਪ ਨਾ ਖਾਵਾਂ, ਮੈਨੂੰ ਤਾਂ ਮੇਰੇ ਬਰਾਬਰ ਹੈ। ਲੈ Meenu SeerA, ਲੈ ਲਾ ਸਵਾਦ। ਹੁਣ ਤਾਂ ਤੇਰੇ ਮੁੰਡੇ ਨੇ ਵੀ ਤੇਰੀ ਬੇਇੱਜ਼ਤੀ ਕਰਤੀ। ਗਾਇਜ਼ ਵੀਰੇ, ਮੈਂ ਠੀਕ ਹੋ ਜਾਊਂਗੀ ਫਿਰ ਖਾ ਲੂੰਗੀ। ਸ਼ਰਮ ਤਾਂ ਨਹੀਂ ਆਂਦੀ ਆਂਦੀ ਆ ਗੱਲ ਕਹਿੰਦੇ ਆ? ਨਾਲੇ ਬੱਚੇ ਨੂੰ ਕਾਹ ਨੂੰ ਝੂਠੀਆਂ ਤਸੱਲੀਆਂ ਦੇਈ ਜਾਂਦੀ ਐ? ਪੁੱਤ ਨਹੀਂ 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 ਖਾਂਦੀ ਮੈਂ, ਸਾਨੂੰ ਪਤਾ ਤੇਰਾ, ਤੂੰ ਕਦੇ ਵੀ ਖਾਣਾ ਨਹੀਂ ਛੱਡ ਸਕਦੀ।
ਦਵਾਈ ਦਿੱਤੀ, ਦਵਾਈ ਖਾਵਾਂਗੇ। ਬਹੁਤ ਬੁਰੀ ਹਾਲਤ ਹੋ ਗਈ ਸੀ। ਤੇ ਬਾਕੀ ਸਾਰੇ ਭੈਣ ਭਰਾ ਸਬਸਕ੍ਰਾਈਬ ਕਰ ਲਿਓ, ਸਪੋਰਟ ਕਰਿਓ। ਸ਼ਾਮ ਨੂੰ ਲਾਈਵ ਆਵਾਂਗੇ ਆਪਾਂ ਰਾਤ ਨੂੰ। ਤੇ ਠੀਕ ਆ, ਚਲੋ ਮਿਲਦੇ ਆ ਨੈਕਸਟ ਵਲੌਗ 'ਚ। ਅੱਜ ਦਾ ਵਲੌਗ ਇੰਨਾ ਹੀ।
ਦਵਾਈ ਦਿੱਤੀ ਡਾਕਟਰ ਨੇ, ਦਵਾਈ ਖਾਵਾਂਗੇ ਤੇ ਸ਼ਾਮ ਨੂੰ ਲਾਈਵ ਆਵਾਂਗੇ। ਮੈਨੂੰ ਸਮਝ ਨਹੀਂ ਆਉਂਦੀ Meenu SeerA, ਤੂੰ ਕਹਿ ਰਹੀ ਹੈ ਮੈਂ ਇੰਨੀ ਬਿਮਾਰ ਆ, ਮੇਰੇ ਇੰਨੀ ਦਰਦ ਹੋਈ। ਪੱਥਰੀ ਦੀ ਦਰਦ ਨਾਲ ਤਾਂ ਵੈਸੇ ਬੰਦੇ ਦਾ ਸਰੀਰ ਨੁੱਚੜ ਜਾਂਦਾ, ਇੰਨੀ ਦਰਦ ਭੈੜੀ ਹੈ ਪੱਥਰੀ ਦੀ। ਜਿੱਦਾਂ ਕਿ ਮੈਂ ਤੈਨੂੰ ਦੱਸ ਕੇ ਹਟੀ ਹਾਂ, ਮੈਂ ਦੋ ਵਾਰ ਖੁਦ ਪੱਥਰੀ ਦੀ ਦਰਦ ਸਹਿ ਚੁੱਕੀ ਹਾਂ, ਠੀਕ ਹੈ? ਤੇ ਸਰੀਰ 'ਚ ਇੰਨੀ ਜਾਨ ਤੇਰੀ ਕਿੱਦਾਂ ਬਚੀ ਹੈਗੀ ਹੈ ਜਦੋਂ ਤੂੰ ਲਾਈਵ ਵੀ ਬਹਿ ਜਾਏਂਗੀ? ਹੁਣ ਤੂੰ ਆ ਵਲੋਗ ਵੀ ਬਣਾ ਲਿਆ ਤੇ ਇੱਦਾਂ ਇੱਦਾਂ ਕੈਮਰਾ ਚੱਕ ਚੱਕ ਕੇ ਬਾਂਹ ਨਹੀਂ ਦਰਦ ਹੁੰਦੀ?
ਇਹ ਡਰਾਮੇ ਆ, ਡਰਾਮੇ, ਠੀਕ ਹੈ? ਜਿਹਦੇ ਦਰਦ ਹੋਵੇ, ਤਕਲੀਫ ਹੋਵੇ ਨਾ, ਉਹਨਾਂ ਨੂੰ ਆਹ ਚੀਜ਼ਾਂ ਨਹੀਂ ਸੁਝਦੀਆਂ ਹੁੰਦੀਆਂ, ਵਲੋਗ, ਕੈਮਰਾ, ਲਾਈਵ, ਰੀਲਾਂ। ਤਾਂ ਰੀਲਾਂ ਤੂੰ ਕਿੰਨੀਆਂ ਪਾਈਆਂ ਬਿਮਾਰ ਹੁੰਦੇ ਹੁੰਦੇ ਹੀ? ਹਜੇ ਤਾਂ ਤੂੰ ਬਿਮਾਰ ਸੀ। ਤੇ ਇਹ ਸੀ ਅੱਜ ਦੀ ਵੀਡੀਓ। ਲਾਸਟ ਦੇ ਵਿੱਚ ਮੈਂ Meenu SeerA ਨੂੰ ਇੱਕ ਸਲਾਹ ਦੇਣਾ ਚਾਹੂੰਗੀ। Meenu SeerA, ਆਪਣੀ ਹੈਲਥ ਦਾ ਥੋੜਾ ਜਿਹਾ ਧਿਆਨ ਰੱਖ। ਜਿਹੜਾ ਤੇਰਾ ਪੇਟ ਹੈਗਾ, ਮਾਈਂਡ ਨਾ ਕਰੀ, ਗੁੱਸਾ ਨਾ ਕਰੀ, ਤੇਰੇ ਭਲੇ ਲਈ ਕਹਿ ਰਹੀ ਹਾਂ, ਜਿਹੜਾ ਤੇਰਾ ਪੇਟ ਹੈ ਬੜੇ ਹੀ ਬੇਢੰਗੇ ਤਰੀਕੇ ਨਾਲ ਵਧੀ ਜਾ ਰਿਹਾ, ਵਧੀ ਜਾ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਹੋਰ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਪਚਾਸੀ ਤੋਂ ਨੱਬੇ ਪਰਸੈਂਟ ਬਿਮਾਰੀਆਂ ਪੇਟ ਤੋਂ ਹੀ ਸ਼ੁਰੂ ਹੁੰਦੀਆਂ। ਇਸ ਕਰਕੇ ਥੋੜਾ ਜਿਹਾ ਆਪਣੀ ਹੈਲਥ ਵੱਲ ਧਿਆਨ ਰੱਖ, ਠੀਕ ਹੈ? ਹੈਲਦੀ ਫੂਡ ਖਾ, ਸੈਰ ਕਰ, ਆਪਣਾ ਥੋੜਾ ਧਿਆਨ ਦੇ। ਤੇ ਇਹ ਸੀ ਅੱਜ ਦੀ ਵੀਡੀਓ। ਮਿਲਦੇ ਫਿਰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।